ਬਸ ਦੋ ਰਹਿ ਗਏ ਹੌਲੇ ਹੌਲੇ।
ਉਹ ਤਾਂ ਹੌਲੇ ਆ।
ਹੌਲੇ ਆ ਦੋ।
ਲੈ ਭਾਈ, ਨਵਾਂ ਹੱਥ ਇੱਕ ਹੋਰ ਮਾਰ ਰਿਹਾ। ਇਹ ਨਹੀਂ ਹਟਦੇ ਹੈਗੇ, ਗਾਡਰ ਇਕੱਠੇ ਕਰੀ ਜਾਂਦੇ ਇਹ।
ਡੇਢ ਬੰਦਾ ਦਾ ਕੋਈ ਫਾਇਦਾ ਨਹੀਂ ਹੋਇਆ, ਡੇਢ ਬੰਦੇ ਦਾ। ਡੇਢ ਬੰਦੇ ਦਾ ਕੋਈ ਫਾਇਦਾ ਨਹੀਂ ਹੋਇਆ। ਅੱਧਾ ਅਗਲਾ ਮਾਰ ਦੀ ਜਾਂਦਾ ਹੁਣ।
ਮੈਨੂੰ ਕਹਾ ਮਤਲਬ ਕਿਤੇ ਰੇਹ ਚੱਕਣ ਚਲੇ ਆ। ਕਿੱਧਰ ਫਿਰਦੇ ਜੀ?
ਸਤਿ ਸ਼੍ਰੀ ਅਕਾਲ ਜੀ।
ਕਿੱਧਰ ਫਿਰਦੇ?
ਪਾਣੀ ਦੇਖਣ ਆਏ ਆ ਜੀ।
ਅੱਛਾ ਜੀ।
ਹਾਂ, ਭਰ ਗਿਆ, ਕੱਲ੍ਹ ਦੀ ਮੋਟਰ ਚੱਲਦੀ ਇਹਨੂੰ। ਭਰ ਤੇ ਦੋ ਕਿੱਲੇ, ਕੱਲ੍ਹ ਖੁੱਲ੍ਹੇ ਭਰਿਆ ਤਾਂ ਅੱਜ ਫਿਰ ਖੁੱਲ੍ਹੇ ਹੀ ਭਰਤਾ।
ਅੱਛਾ ਜੀ।
ਬਸ ਹੁਣ ਮੈਂ ਆਟੋਮੈਟਿਕ ਚੱਕ ਕੇ ਜਾਣਾ ਇਹਦਾ। ਭਰ ਗਿਆ, ਪਾਣੀ ਆ ਗਿਆ ਸਿਰੇ।
ਪਾਣੀ ਆ ਗਿਆ ਸਿਰੇ।
ਖੁੱਲ੍ਹਾ ਹੀ ਪੈਂਦਾ 2 ਕਿੱਲੇ ਨੂੰ ਇਹ। ਆਹ ਰਾਤ ਜਵੀ ਬੀਜ ਕੇ ਗਏ ਤੇ ਤੈਨੂੰ ਕਿਹਾ।
ਹਾਂਜੀ।
ਆਹ ਹੁਣ ਵੱਟਾਂ ਰਹਿੰਦੀਆਂ, ਸਵੇਰੇ ਨੂੰ ਲਾਉਂਗੇ।
ਵੱਟਾਂ ਪਾਣੀ ਹੈ ਨਾ?
ਮਾੜੀ ਮਾੜੀ ਮਿੱਟੀ ਲਾ ਦੂੰਗੇ।
ਹਾਂ।
ਵਿਚਾਲੇ ਆ।
ਜਿੰਦਾ ਪਾ ਲਈ ਚਾਹੇ।
ਆਹ ਪਾਲ ਚਾਲੇ ਆ, ਪਾਲ ਰਹੀ ਵੀ ਨਹੀਂ ਉਹ।
ਹਾਂ।
ਆਹੋ।
ਆ ਰਹੀ ਵੀ ਜਿੱਕਣਾ।
ਹਾਂ, ਇਹਨੂੰ ਫਿਰ ਆਲੇ ਦੁਆਲੇ ਤੇ ਮਿੱਟੀ ਮਾਰ ਦੂੰਗੇ ਜਿੰਦੇ ਨਾਲ।
ਹਾਂ, ਲੁਕ ਜੂਗੀ।
ਆਲੇ ਦੁਆਲੇ ਤੇ ਮਿੱਟੀ ਮਾਰ ਦੂੰਗੇ, ਠੀਕ ਨੀ ਗੱਲ?
ਆਹੋ।
ਆਲੇ ਦੁਆਲੇ ਤੇ ਮਿੱਟੀ ਮਾਰ ਕੇ ਚੱਲ ਫਿਰ।
ਚੱਲ ਬਈ।
ਠੀਕ ਨੀ?
ਸੈੱਟ ਆ ਕੰਮ ਹੈ।
ਸਾਜਰੇ ਕਰੂੰਗੇ ਕੰਮ ਇਹ।
ਹੋਣਾ ਸਾਜਰੇ ਹੀ ਇਹ।
ਆਏ ਆ ਨਾ ਗਾਹਾਂ ਨੂੰ ਫੇਰ 5-4 ਕਿੱਲੇ ਜਵੀ ਦੇ ਬੀਜਣੇ ਆ।
ਆਹੋ।
ਫੇਰ ਇਹਨੂੰ ਕਰ ਦੂੰਗੇ।
ਜਿਹੜੀ ਚੀਜ਼ ਬੀਜਣੀ ਉਹਦੇ ਵਾਸਤੇ ਤਾਂ ਕੰਮ ਹੋਣਾ।
ਬੀਜੇ ਕਰਨਾ ਸੀ ਇਹ।
ਬੀਜ।
ਹਾਂ, ਬੀਜੇ ਕਰਨਾ ਇਹ। ਠੀਕ ਨੀ ਗੱਲ?
ਮਾੜੀ ਮੋਟੀ ਪੈ ਗਈ, ਉਹ ਗੱਲ ਅਲੱਗ ਆ।
ਹਾਂ, ਬੀਜੇ ਕਰਨਾ ਇਹ।
ਹਾਂ।
ਆਹ ਮਿੱਟੀ ਥੋੜ੍ਹੀ ਹੜ ਕੇ ਜਾਈ ਜਾਂਦੀ ਵਿੱਚ ਤੇਰੇ ਨਾਲ।
ਮੈਂ ਤਾਂ ਕਹਿੰਦਾ ਤੁਸੀਂ ਕਦੇ ਬੀਜ ਦੁਕਾਨ ਤੇ ਨਹੀਂ ਲੱਤਾ, ਇੱਕ ਵਾਰ ਲੱਤਾ ਤਾ, ਮੁੜ ਕੇ ਤਾਂ ਉਹੀ ਚੱਲਦਾ ਨਾ।
ਆਹ ਨਾ ਜਿਹੜੀ ਹੁਣ ਮਿੱਟੀ ਆ ਹੜ ਕੇ ਥੋੜ੍ਹੀ ਆ ਜਾਈ ਜਾਂਦੀ ਥੱਲੇ ਨੂੰ, ਲਾਗ ਲਾਗ ਪਾਣੀ ਨਹੀਂ ਚੜ੍ਹਦਾ ਇਹਦੇ।
ਅੱਛਾ।
ਹਾਂ। ਲਾਗ ਲਾਗ ਨਹੀਂ ਚੜ੍ਹਦਾ।
ਹਾਂ।
ਉਧਰ ਸਾਰੇ ਹੀ ਭਰ ਗਿਆ, ਰਹਿ ਗਿਆ ਲਾਗ। ਹੈਂ?
ਹਾਂ।
ਇਹਦਾ ਹੁਣ ਚੱਲ ਆਵੇ ਸਲਾਬਾ ਚੜ੍ਹ ਜਾਣਾ।
ਆਹੋ।
ਠੀਕ ਨੀ?
ਆਹੋ।
ਚੱਲ ਠੀਕ ਹੈ, ਚੱਲ ਕਰੀਏ ਮੋਟਰ ਬੰਦ ਫਿਰ।
ਹਾਂ, ਚੱਲ ਕਰੀਏ।
ਚੱਲ।
ਕੁੱਤੇ ਉਹ ਪੈ ਗਏ, ਕੁੱਤੇ ਮਗਰ।
ਟੈਂਪੂ ਮਗਰ ਪਏ ਖੜੇ।
ਚੱਲ।
ਇਹ ਤਾਂ ਕੁੱਤੇ।
ਪਹੁੰਚ ਗਏ ਜੀ। ਮੋਟਰ ਬੜੀ ਦੂਰ ਆ, ਕਿਆ ਕਰੀਏ?
ਬੰਦ ਕਰੇ ਦਿੰਦਾ ਹੈ, ਬੰਦਾ ਭਰ ਗਿਆ ਹੋਣਾ।
ਭਰ ਗਿਆ ਹੋਣਾ।
ਹੈਨਾ?
ਹਾਂ ਜੀ, ਹਾਂ।
ਆਹ ਵੀ ਗੰਨੇ ਨੂੰ ਚੱਲਦੀ ਆ, ਆਹ ਵੀ ਗੰਨੇ ਨੂੰ ਚੱਲਦੀ ਆ।
ਦੋਨੇ ਚੱਲਦੀਆਂ।
ਬੰਦੇ ਕਰ ਦਿੰਦੇ ਆ।
ਹਾਂ, ਆਟੋਮੈਟਿਕ ਚੱਕਦੇ। 3 ਵੱਜ ਗਏ ਹੋਣੇ।
3 ਮਿੰਟ ਰਹਿ ਗਏ ਨੇ ਫੇਰ ਨੂੰ। ਬੰਦੇ ਕਰ ਦਿੰਦੇ।
ਅੱਛਾ।
ਚਾਬੀ ਚੱਕ ਲੈ ਜਾਣੀ ਹੁਣ।
ਚਾਬੀ ਚੱਕ ਲੈ ਜਾਣੀ। ਠੀਕ ਆ।
ਚੱਕ ਲੈ ਜਾਣੀ।
ਹਾਂ।
ਇੱਥੇ ਨਾ ਸਾਹ ਸੱਤ ਦਾ ਇੱਕ ਵਾਰੀ।
ਹਾਂ।
ਇੱਕ ਨਾ ਹੁਣ ਆਹ ਉਰੇ ਖੋਲ੍ਹਣ ਲੱਗਿਆ ਐ।
ਹਾਂ। ਹਾਂ।
ਜਦ ਮੈਂ ਕੁੰਡਾ ਖੋਲ੍ਹਿਆ ਖੜਾ, ਇੱਥੇ ਖੜਾ ਖੜਪਾ ਖੜਪਾ ਖੜਾ ਹੋ ਗਿਆ।
ਹਾਂ।
ਬਸ ਫੇਰ ਗਿਆ।
ਫਿਰ ਤੂੰ ਭੱਜ ਲਿਆ।
ਇੰਨਾ ਕੁ ਸਾਲਾ ਸਮਝੋ ਹੀ ਖੜਾ ਹੋ ਗਿਆ ਉੱਪਰ ਨੂੰ, ਇੰਨਾ ਫਣ ਥਾ ਉਹਦਾ।
ਤੂੰ ਭੱਜ ਲਿਆ।
ਛੋਟੇ ਜਿਹੇ ਇੰਨਾ ਫਣ ਦੇਖ ਲੈ, ਚਾਰ ਉਂਗਲ ਚੌੜਾ।
ਤੇ ਮਾਰਤਾ।
ਲੱਤ ਛੱਡਣਾ ਤਾਂ ਉਹਨੇ। ਉਹਨੇ ਬਖਸ਼ਣਾ ਤਾਂ ਬੰਦਾ ਪੈਰ ਨੇਰੇ ਮੈਂ ਵੜ ਜਾਣਾ ਹੈ।
ਉਹਨੇ ਥੋੜਾ ਨਾ ਬਖਸ਼ਣਾ ਤਾਂ।
ਹੋਰ?
ਇੱਥੇ ਨਾ ਦੇਖ ਲਾ ਬਈ।
ਹਾਂਜੀ।
ਤਾਂ ਹੀ ਤਾਂ ਕਹਿੰਦੇ ਵੀ ਮੋਟਰ ਮੈਂ ਦੇਖ ਕੇ ਵੜੋ, ਬੱਲਬ ਥੋੜਾ ਵੀਡੀਓ ਕਹਿੰਦੀ ਮੈਂ ਬੱਲਬ ਲਾਇਆ ਵਾ ਜੱਦਾ।
ਆਹੋ।
ਹੁਣ ਬੱਲਬ ਵੀਡੀਓ ਗਿਆ। ਬੰਦੇ ਕਰ ਦਵਾਂ ਨਾ।
ਕਰਦੇ ਚੱਲ।
ਚੱਲ। ਹੁਣ 10 ਦਿਨ ਤੋਂ ਜਾ ਉਹ ਚੱਲੀ ਜਾਂਦੇ ਨੇ।
ਉਹਨਾਂ ਨਹੀਂ ਚੱਲਦੀ ਹੈ।
ਉਹ ਤਾਂ ਚੱਲਣੀ ਓ ਹਲੇ।
ਉਹ ਤਾਂ ਭੱਜੇ ਜਾਣੀ ਹੈ। ਚੱਲ।
ਉਹਦੀ ਮੋਟਰ ਦਾ ਆਟੋਮੈਟਿਕ ਖਰਾਬ ਹੈ।
ਕਿਹੜੀ ਦਾ?
ਉਹ ਪਰਲੀ ਚੱਲਦੀ ਗੰਨੇ ਨੂੰ।
ਅੱਛਾ, ਜਿਹੜੀ ਚੱਲੀਆਂ ਵਾਲੀ।
ਹਾਂ, ਉਹ ਤਾਂ ਚੱਲਣੀ ਹੋਣੀ ਜੇ ਨੱਠ ਗਈ। ਜੇ ਨੱਠ ਗਈ ਉਹਨਾਂ ਦਾ ਬਾਈ ਚਲਾਏ ਤੇ ਚੱਲੂ।
ਆਹੋ।
ਇਹਨੂੰ ਬੰਦ ਕਰਨਾ ਪੈਣਾ ਜਾਂ ਫੇਰ ਚੱਲ ਪੈਣਾ ਤਾਂ ਨਹੀਂ। ਠੀਕ ਨੀ?
ਹਾਂ, ਇਹਦਾ ਆਟੋਮੈਟਿਕ ਕੱਟਣਾ ਪੈਂਦਾ ਹੈ। ਚੱਲ ਇਹ ਵੀ ਠੀਕ ਹੈ।
ਚੱਲੀਏ ਫਿਰ।
ਚੱਲੀਏ ਫਿਰ।
ਚੱਲ, ਚੱਲ।
ਚੱਲ, ਚੱਲਦੇ
ਚੱਲੀਏ ਬੱਚਾ, ਚੱਲੀਏ ਜਵੀ ਬੀਜਦੇ ਉੱਥੇ।
ਹਾਂ।
ਜਵੀ ਵਾਲੇ ਕੋਲ ਚੱਲਦੇ ਆ। ਜਾਂ ਖੇਤ ਤਿਆਰ ਕਰਨ ਗਿਆ ਬਸ ਫਿਰ।
ਹਾਂ, ਜਵੀ ਵਾਲਾ।
ਹਾਂ, ਉੱਥੇ ਦੇਖਣਾ ਜਾ ਕੇ ਵੀ ਕਿੱਕਣਾ ਵੀ ਤਿਆਰ ਹੈ, ਇਹਨੂੰ ਕਹਿਣਾ ਪਾੜ ਪਾੜ ਪਾ ਦੇ।
ਪਾੜ ਪੂੜ ਪਾ ਦੇ, ਬਾਕੀ ਛਿੱਟਾ ਦਿੰਦੇ ਫਿਰ।
ਠੀਕ ਨੀ ਗੱਲ?
ਹਾਂ, ਬੀਜ ਘਰ ਦਾ ਹੈਗਾ।
ਬੀਜ ਘਰ ਦਾ।
ਆਹੋ, ਇੱਕ ਵਾਰ ਬੀਜ ਲਿਆਈ ਦਾ ਕਾ, ਬਾਕੀ ਕਾ ਬੀਜ ਬੀਜ ਬਣਾਈ ਦਾ। ਠੀਕ ਆ ਫਿਰ ਆ ਵੀ।
ਮੈਂ ਬੀਜ ਦਾ ਮਹਿੰਗਾ ਪੈਂਦਾ।
ਹਾਂ।
ਮੁੱਲ ਦਾ ਮਹਿੰਗਾ ਪੈਂਦਾ।
ਹਾਂ।
ਚੱਲ ਆ ਜਾ।
ਚੱਲ ਚੰਗਾ। ਹੈਂ? ਗਿੱਲ ਤਾਂ ਬਥੇਰੀ ਹੈ ਜੀ। ਕਿੱਧਰ ਰਹਿ ਗਏ ਤੇ ਪਿੱਛੇ? ਅੱਛਾ, ਉੱਥੇ।
ਉਹਨੂੰ ਛੱਡਣ ਚਲੇ ਗਿਆ। ਬਹੁਤ ਗਿੱਲ ਆ ਯਾਰ।
ਹਾਂ, ਬਥੇਰੀ ਆ।
ਆ ਤਾਂ ਵਾਧੂ ਗਿੱਲ ਹੈ।
ਰਬਾਈ ਬਹੁਤ ਆ, ਵਧੀਆ।
ਮੈਂ ਕਿਹਾ ਜਵੀ ਬੀਜ ਦੇ ਮਾਂ।
ਜਵਾ ਬੀਜ ਦੇ ਖਾਲੀ ਰਹਿਣ ਨਾਲ ਤੇ ਤਾਂ।
ਚੱਲਦਾ ਟਰੈਕਟਰ।
ਚੱਲਦਾ ਹੈ ਨਾ। ਤੇ ਦੋ ਫਾਂਟਾਂ ਰਹਿ ਗਈਆਂ।
ਹੈਂ?
ਬੜੇ ਰੂਟਾਵੇਟਰ ਕਰਕੇ ਨੀ ਟਾਈਮ ਲੱਗਦਾ।
ਹੋਰ?
ਹਾਂ।
ਇੱਥੇ ਤਾਂ ਕੰਮ।
ਹੋਰ ਸੁਣਾ।
ਬਾਬਾ ਵਧੀਆ ਹੁਣ। ਆਹ ਤਾਂ ਇੱਥੇ ਉੱਧਰ ਪਾਣੀ ਪੈ ਗਿਆ ਥੋੜਾ ਆਹ।
ਹਾਂ।
ਨਹੀਂ ਸੀ ਉੱਧਰ ਵੀ ਦੇਣਾ ਤਾਂ ਇਹ।
ਅੱਛਾ।
ਇੱਥੇ ਪਾਣੀ ਪੈਣੇ ਕਰਕੇ ਨਾ ਹੱਥ ਦੇ ਗਿੱਲਾ ਨਹੀਂ ਸਾਰਾ ਗਲੇ।
ਆਹੋ।
ਵਾਹ ਤਾਂ ਗਿਆ ਇਹ ਤਵੀਆਂ ਨਾਲ। ਹੁਣ ਐ ਬਣ ਜੂਗਾ।
ਚੱਲ ਹੁਣ ਵਧੀਆ।
ਜੇ ਹੋਰ ਕੰਮ ਕਰੀਏ?
ਕਿਆ?
ਛਿੱਟਾ ਦੇ ਕੇ ਫਾਲਿਆਂ ਨਾਲ ਵਾਹ ਦਈਏ।
ਨਾ, ਨਾ।
ਕਿਹਦੇ ਨਾਲ ਹੈ?
ਰੂਟਾਵੇਟਰ ਨਾਲ। ਉਹ ਫਿਰ ਹਿੱਲੂਗਾ ਨਹੀਂ ਖੇਤ, ਲੇਜ਼ਰ ਕਰਿਆ ਹੋਇਆ।
ਲੇਜ਼ਰ ਤਾਂ ਇੱਕ ਵਾਰੀ ਫੇਰ ਹੋਣਾ ਇਹਨੇ।
ਫੇਰ? ਚਲੋ ਉਹ ਤਾਂ ਗੰਨੇ ਤੱਕ ਹੋ ਜੂ।
ਹਾਂ, ਇਹ ਗੱਲ ਬਣ ਜੂਗੀ।
ਨਹੀਂ, ਐਂ ਕਰੋ, ਫਾਲੇ ਫੇਰ ਕੇ ਸੁਹਾਗਾ ਫੇਰ ਦੇ।
ਹੈਂ?
ਫਾਲੇ ਫੇਰ ਕੇ ਸੁਹਾਗਾ ਫੇਰ ਦੇ।
ਚੱਲ ਦੇਖਦੇ ਆ। ਜਾਂ ਇਹਨੂੰ ਮਿਲਾ ਕੇ ਇੱਕ ਵਾਰੀ ਬਾਅਦ ਵਿੱਚ ਰੂਪ ਇਹਦੇ ਨਾਲੇ।
ਹਾਂ।
ਸੋ ਇਹਦੇ ਨਾਲੇ ਬਾਅਦ ਵਿੱਚ ਇੱਕ ਵਾਰੀ ਛਿੱਟਾ ਦੇ ਕੇ।
ਰੂਟਾਵੇਟਰ ਕਰੇ।
ਹੋਰ ਕਿਆ?
ਲੋੜ ਹੀ ਨਹੀਂ।
ਗਿੱਲ ਵਾਧੂ ਹੈ।
ਹਾਂ।
ਇਹ ਖੇਤ ਦੇਖ ਲੈ ਫੋਲੇ ਤੇ ਸੁੱਕੇ ਆ, ਸੁੱਕਦੇ ਆ ਬਾਈ, ਇਹ ਇੱਧਰ ਮਸ਼ੀਨ ਚੱਲੀ ਹੋਈ ਧਾਨਾਂ ਚ।
ਗਿੱਲੀ ਦੀ।
ਬਹੁਤ ਕੱਟਦੀ ਇੱਧਰ।
ਉਧਰ ਉੱਥੇ ਨਾ, ਤਾਂ ਹੀ ਦੇਖਾਂ ਮੈਂ ਛੱਡੇ ਵੇ ਕਾਹਨੂੰ ਆ। ਗਿੱਲੇ ਕਰਕੇ ਛੱਡੇ ਹੋਏ ਉਧਰ।
ਦੂਈ 10 ਦਿਨ ਬਾਅਦ ਆਏ ਆ, ਜਦ ਵੀ ਸਾਡੀ ਮਸ਼ੀਨ ਸਲਿੱਪ ਕੱਢਦੀ ਜਾਂਦੀ ਆ।
ਅੱਛਾ।
ਹਾਂ।
ਕਿਤੇ, ਜਿੱਥੇ ਗਿੱਲੇ ਤੇ ਉੱਥੇ ਛੱਡ ਦੇ।
ਯਾਰ।
ਜਿੱਥੇ ਗਿੱਲੇ ਤੇ ਉੱਥੇ ਛੱਡ ਦੇ।
ਪਾੜ ਪਾ ਦੇਣੀ ਹੁਣ, ਬਸ ਠੀਕ ਹੈ, ਇਹਦੇ ਬਾਅਦ ਹਨਾ।
ਹਾਂ।
ਚੱਲ ਇਹਨੂੰ ਪੁੱਛੂੰਗਾ ਨਹੀਂ ਫਾਲੇ ਨਾਲ, ਜੇ ਫਾਲਿਆਂ ਨਾਲ ਪਾਉਣਾ ਹੋਇਆ ਨਾ ਇਹਨੇ ਰੂਟਾਵੀਟਰ ਨਾਲੋਂ ਫਿਰ ਸੁਹਾਗਾ ਮਾਰਨਾ ਪੈਣਾ।
ਜਾਂ ਤਾਂ ਐ ਕਰੇ, ਫਾਲੇ ਫੇਰ ਕੇ ਛਿੱਟਾ ਦੇ ਕੇ ਫਿਰ ਰੂਟਾਵੇਟਰ ਫੇਰ।
ਠੀਕ ਹੈ, ਮੈਂ ਹੁਣ ਮੇਰੀ ਗੱਲ ਸੁਣ ਲੈ, ਸੁਹਾਗਾ ਫੇਰ ਵੀ ਮਾਰਨਾ ਪੈਣਾ,
ਹਾਂ
ਟਾਈਮ ਉਨਾ ਹੀ ਲੱਗਣਾ ਹੈ, ਤੇਲ ਉਨਾ ਹੀ ਲੱਗਣਾ ਹੈ।
ਹਾਂ
ਹੁਣ ਹੌਲੀ ਤੁਰਦਾ ਰੂਟਾਵੀਟਰ ਨੂੰ, ਫਿਰ ਫਾਲਿਆਂ ਦੇ ਕੇ ਛਿੱਟਾ ਫਾਲਿਆਂ ਦਾ ਦੂਰ ਕਰਕੇ ਸੁਹਾਗਾ ਮਾਰ ਦੇ ਬਸ।
ਹਾਂ, ਫਾਲਿਆਂ ਦੂਰ ਫੇਰ ਵੀ ਠੀਕ ਆ।
ਹਾਂ ਠੀਕ ਨੀ ਗੱਲ, ਇਹਨਾਂ ਨੇ ਕੀ ਲਾਉਣੇ ਆ, ਬਹੁਤੇ ਬਾਅਦ ਸੁਹਾਗਾ ਮਾਰ ਦੇਣਾ।
ਹਾਂ, ਜਾਂ ਪਹਿਲੀ ਵਾਰ ਹੈ ਡਗਾਈ ਪੱਟ ਲਵੇ ਥੋੜੀ ਜਿਹੀ।
ਲੋੜੇ ਨਹੀਂ, ਡੂੰਘਾ ਬਥੇਰਾ ਬਣਿਆ ਪਿਆ ਸਾਲਾ ਇਹ,
ਹਾਂ, ਆ ਗਿਆ ਦੇਖ,
ਬਹੁਤ ਗਿੱਲਾ ਹੈ।
ਜਾਂਦਾ ਸ਼ੂਕ ਦਾ।
ਠੀਕ ਤਾਂ ਜਾਊਗਾ ਹੀ, ਪਿੱਛੇ ਵੀ 9 ਫੁੱਟ ਹੈ, ਚੁੱਕਣ ਹੁੰਦਾ ਬਗਾਨਾ।
9 ਫੁੱਟ ਆ।
ਹੋ 10 ਫੁੱਟ ਜਗ੍ਹਾ ਕਵਰ ਕਰਦਾ ਇਹ, 9 ਤਾਂ ਇਹਦੀਆਂ ਪੱਤੀਆਂ ਪੱਤੀਆਂ ਵਿੱਚ 10 ਫੁੱਟ ਤਵੀ ਸਣੇ 10 ਫੁੱਟ ਕਵਰ ਕਰਦਾ ਹੈ।
ਸ਼ੁਕੜ ਦਿੰਦਾ ਪਿੱਛੇ। ਓਏ ਤਵੀ ਨੇ
ਹਾਂ ਆ ਗਈ ਰੋਡਵੇਜ ਵੀ ਬਈ।
ਆ ਗਈ ਜੀ, ਆ ਗਈ। ਰੂਕਾ ਮਾਰ ਦਿੰਦਾ ਮਾੜਾ ਜਿਹਾ ਕਿ ਬਈ ਰੋਡਵੇਜ ਆ ਗਈ।
ਉਹ ਹੁਣ ਅਗਲੇ ਦਾ ਆਪਣਾ ਸਾਧਨ ਹੋ ਗਿਆ, ਨਹੀਂ ਬੱਸਾਂ ਰੋਡਵੇਜ ਭਰ ਕੇ ਜਾਇਆ ਕਰਦੀ ਨਾਲ ਨਾਲ, ਉੱਪਰ ਵੀ ਦੁਨੀਆ ਬੈਠੀ ਹੁੰਦੀ ਸੀ।
ਹਾਂ
ਹੁਣ ਤਾਂ ਮੈਂ ਕਹਿੰਦਾ ਮੈਨੂੰ ਵੀ ਵਹਿਮ ਹੋ ਗਿਆ ਹੋਣਾ, ਮੈਂ ਕਹਿੰਦਾ ਬੱਸ ਮੈਂ ਚੜੇ 2-3 ਸਾਲ, ਬੱਸ ਮੈਂ ਚੜੇ ਹੀ ਨਹੀਂ ਕਦੇ, ਵੱਧੇ ਹੋ ਗਏ ਹੋਣੇ ਮੈਨੂੰ ਲੱਗਦਾ।
ਆਹੋ, ਤੇ ਮੇਰੇ ਵਰਗਾ ਉੱਪਰ। ਆਹੋ, ਹੁਣ ਤਾਂ ਵੱਧੇ ਹੋ ਗਏ ਹੁਣੇ।
ਹਾਂ
ਮੈਨੂੰ 4 ਸਾਲ ਹੋ ਗਏ ਬੱਸ ਮੈਂ ਚੜੇ ਨੂੰ।
ਤਾਂ ਅਸੀਂ ਉੱਥੇ ਦੇ ਆਏ ਤੇ ਅੰਮ੍ਰਿਤਸਰ ਤੇ ਇੱਕ ਵਾਰੀ ਬੱਸ 'ਚ, ਤੇ ਆਪਾਂ ਉੱਥੇ ਨੂੰ ਗਏ ਤੇ ਵਾਹਗਾ ਬਾਰਡਰ ਨੂੰ ਉੱਧਰ ਨੂੰ ਗਏ ਤੇ
ਹਾਂ, ਕਿੱਧਰ ਨੂੰ?
ਤੇਰਾ ਕਰਤਾਰਪੁਰ ਨੂੰ।
ਅੱਛਾ
ਯਾਦ ਆਇਆ ਮੈਂ 3 ਸਾਲ ਤਾਂ ਹੋਏ ਗਏ ਜਦ ਬੱਸ 'ਤੇ ਚੜ੍ਹ ਕੇ ਆਇਆ ਉਰੇ ਨੂੰ ਪਿੰਡ ਨੂੰ।
ਹਾਂ, ਜਤਿਨ ਦਾ ਦਾ ਜਤਿਨ ਦਾ ਦਾ।
ਹਾਂ ਤੇ ਬੱਸ ਨੂੰ ਚੜ੍ਹ ਕੇ ਆਇਆ ਤਿੰਦਾ ਤੇ ਤਿੰਦਾ ਚਲੇ ਗਿਆ ਜਦ ਜੇ ਦੂਈ ਵਾਰ ਗਏ ਆ।
ਅੱਛਾ
ਹਾਂ ਸਾਝੀ ਟਰੈਕਟਰ ਪਰ ਨਹੀਂ, ਮੈਂ ਨਹੀਂ ਚੜ੍ਹਿਆ ਬੱਸ ਪਰ, ਦੇਖ ਲੈ
ਹਾਂ, ਯਾਰ ਕਦੇ
ਜ਼ਰੂਰਤ ਪੈ ਗਈ ਘਰਾਂ ਕੰਮ ਤਾਂ ਫਿਰ ਉੱਥੇ ਅਸੀਂ ਬੱਸ ਨੂੰ ਬੈਠ ਆਏ ਤੇ ਫਿਰ ਅੰਮ੍ਰਿਤਸਰ ਰਾਤ ਲਾ ਕੇ ਦੂਏ ਦਿਨ ਆਏ ਤੇ।
ਅੰਮ੍ਰਿਤਸਰ ਰਾਤ ਲਾ ਕੇ ਆਏ ਤੇ।
ਹਾਂ
ਇਹ ਵੀ ਠੀਕ ਆ।
ਆ ਉੱਥੇ ਵੀ ਪਾਉਣਾ ਭਈਆਂ ਨੂੰ ਯਾਰ, ਭਈਏ ਕਹੀ ਜਾਂਦੇ ਆ ਉੱਥੇ ਹੁੰਜੇ, ਉਹ ਸੁੱਚੇ ਦੀ ਕੰਧ ਦੇ ਨਾਲ ਖੁੰਝੇ ਨਾ।
ਉਹ ਹੁੰਦੀ ਜਿੱਥੇ ਟੈਂਕੀ ਆ।
ਹਾਂ ਉਹ ਭਈਏ ਕਹੀ ਜਾਂਦੇ ਸਾਨੂੰ ਯਾਰ ਪਾ ਦੋ ਸਾਈਡ ਪਰ ਦੂਰ, ਕਹਿੰਦੇ ਸਾਨੂੰ ਬਾਹਰ ਅੰਦਰ ਨੂੰ ਨਦੀ ਕਿ ਨਹੀਂ ਲੋਟ ਹੈ, ਪਿੰਡ ਲਾ ਕੇ ਭਈਆ ਬੈਠ ਕੇ ਖੁਸ਼ ਨਹੀਂ ਹੈਗਾ।
ਅੱਛਾ ਹਾਂ, ਅਗਲੇ ਨੂੰ ਐ ਹੁੰਦਾ ਵੀ ਗੰਦੇ ਬੰਦੇ ਕਿਆ ਕਰੀਏ।
ਮੈਂ ਕਿਹਾ ਉਰੇ ਪਾ ਦਿੰਦੇ ਚੱਲ, ਦੂਰੋਂ ਵੀ ਠੀਕ ਹੈ, ਹਲੇ ਦਾਰੂ ਦੂਰੂ ਪੀ ਲੈਂਦੇ ਆ ਇਹ। ਨਹੀਂ ਫਿਰ ਆਹ ਹੁੰਜੇ ਪਾਉਂਗੇ ਉੱਥੇ ਚੱਕੀ ਕੋਲ।
ਹਾਂ ਹਾਂ, ਪਏ ਲੜੀ ਜਾਵੇ ਹੈ।
ਆਹ ਪਏ ਲੜੀ ਆ, ਨਾਲੇ ਕਾਲੇ ਰੰਗ ਦਾ ਲਾਗ ਰੌਣਕ ਲਊਗੀ, ਹੋਰ ਕਿਆ।
ਹਾਂ, ਚੱਲ ਰੌਣਕ ਰਹੂੰਗੀ। ਉਹਨਾਂ ਕਹਿਣਾ ਮਾਛੀ ਖਾਏਗਾ। ਇਹ ਵੀ ਠੀਕ ਆ,
ਆਹ ਥੋੜੇ ਬੂਟੇ ਗਿਰ ਗਏ ਤਾਂ ਨਾ ਸਾਰੇ, ਹੁਣ ਵੱਢ ਕੇ ਦੁਬਾਰਾ ਨਵੇਂ ਹੀ ਲਾ ਦੂੰਗੇ, ਠੀਕ ਨੀ। ਇਹਨਾਂ ਨੂੰ ਵੀ ਪੱਟੇ ਦੇਣਾ ਸੀ ਜਿਹੜੇ ਹੈਗੇ 5-4 ਲੱਖ ਡੂੰਘੇ।
ਇਹ ਵੀ ਠੀਕ ਆ। ਨਾ ਪੱਟਣੇ ਕਾਹਨੂੰ ਆ, ਜਿਹੜਾ ਵਧੀਆ ਹੈ ਉਹਨਾਂ ਨੂੰ ਜੜ ਤੇ ਪੱਟ ਕੇ ਕਿਤੇ ਲੋੜ ਕਿਤੇ ਪਾ ਲਵੇ, ਕਿਤੇ ਵਧੀਆ ਜਗ੍ਹਾ ਪੱਟ ਕੇ ਲਾ ਲਵੇ।
ਮੈਂ ਤਾਂ ਹੋ ਨਹੀਂ ਕੋਈ 10 ਕੁ ਬਚੇ ਸਾਰੇ, ਦੇਖ ਲੈ ਤੂੰ, ਸਾਰੇ ਗਿਰ ਗਏ ਧਾਨਾਂ ਚ ਨੂੰ, ਧਾਨਾਂ ਚ ਸਾਰੇ ਗਿਰ ਗਏ ਤੇ।
ਆਹੋ, ਮਿੱਟੀ ਖੁਰੀ ਜਾਂਦੀ ਸੀ ਉਹਦੇ ਉੱਪਰ ਤੇ। ਯਾਰ ਲੇਅਰ ਕਰੇ ਤਾਂ ਉੱਧਰ ਦੇਖ ਲੈ ਕਿੰਨਾ ਉੱਚਾ ਤਾ।
ਹੋਰ ਇਹਨੂੰ
ਹੋਣ ਵਾਲੀ ਨਹੀਂ ਹਟਦਾ।
ਇਹਨੂੰ ਦੇ ਕੇ ਨਾ ਛਿੱਟਾ।
ਹਾਂ।
ਰੂਟਾਵੀਟਰ ਨਾਲ ਨਹੀਂ ਵਾਹੁਣਾ।
ਫਾਲੇਗਾ ਪਾ ਕੇ ਨਾ।
ਸੁਪਰ ਸੀਡਰ ਨਾਲ ਵਾਹੁੰਦੇ ਇਹਨੂੰ। ਵਿੱਚ ਨਹੀਂ ਪਾਉਣਾ ਬੀਜ। ਇੱਕ ਤਾਂ ਵਿੱਚ ਕੇਰ ਦਿੰਦੇ ਸੁਪਰ ਸੀਡਰ ਤੇ ਪਾ ਕੇ, ਉੱਕਣਾ ਨਹੀਂ ਕੇਰਨਾ।
ਅੱਛਾ।
ਜੇ ਉੱਕਣਾ ਕੇਰ ਦੇ ਤਾਂ ਵੀ ਲੋਟ ਆ ਨਾ।
ਤਾਂ ਵੀ ਲੋਟ।
ਨਾਲ ਪੈ ਜਾਣਾ।
ਡਾਇਆ ਵੀ ਗੈਲ ਪੈ ਜਾਣਾ।
ਹੋਰ ਕਿਆ? ਠੀਕ ਨਹੀਂ ਗੱਲ?
ਕਣਕ ਵਾਲਾ ਕੰਮ ਹੋ ਜਾਣਾ।
ਦੋ ਰੂਲੇ ਲੱਗੇ ਹੋਏ ਨੇ, ਤੋ ਦੇਣਾ ਫਿਰ ਇਹ।
ਆਹੋ।
ਏਦਾਂ ਹੀ ਕਰਦੇ ਨੇ, ਪੁੱਛੂੰਗਾ।
ਕਹਿੰਦਾ ਸੁਪਰ ਸੀਡਰ ਦਾ ਬੀਜ।
ਬੀਜ ਦਿੰਦੇ, ਠੀਕ ਨਹੀਂ?
ਸੁਪਰ ਸੀਡਰ ਦਾ ਬੀਜ ਦੇ। ਰਮਾਈ ਤਾਂ ਹੈਗੀ ਉਹ।
ਨਰਮ ਪਿਆ ਖੇਤ ਥੱਲੇ, ਗਾਰਾ ਦਾ ਪਿਆ।
ਆਹੋ, ਕਹ ਥੋੜਾ ਕੰਮ ਹੋਇਆ ਵੇ ਲਗੇ।
ਹਾਂ। ਨਾਲੇ ਉਹਨੂੰ ਪ੍ਰੈਸ ਕਰੀ ਜਾਣੀ ਐ।
ਆਹੋ, ਗੈਲ ਦਾ ਰੂਲਰ ਜਿਹਾ ਲੱਗਿਆ ਵੇ ਭਾਰਾ। ਥੋੜਾ ਵਜਨ ਉਹਦੇ ਵਿੱਚ।
ਹਾਂ। ਉਹ ਖਿੱਚ ਤਾਂ ਕੰਮ।
ਫਾਟ ਰਹਿ ਗਈ ਬਸ।
ਦੋ ਦਿਨ ਬੰਦਾ ਰਹਿ ਗਿਆ, ਆ ਰਿਹਾ ਹੁੰਦਾ।
ਹਾਂ।
ਇਹਨੇ ਆ ਜਾਣਾ ਇੰਨੇ ਨੂੰ ਕਰਕੇ।
ਹਾਂ।
ਠੀਕ ਨੀ? ਉਹ ਬਿੰਦਰ ਆਈ ਵੀ ਲੱਗੇ ਬੀਜਣ ਉੱਧਰ।
ਆਹੋ। ਉਹ ਕੀ ਬੀਜਦੇ?
ਉਹ ਕਣਕ ਬੀਜਦੇ ਆ।
ਕਣਕ।
ਇਹਨਾਂ ਕਰਕੇ ਹੀ ਰੁਕ ਗਏ ਸੀ ਦੋ ਦਿਨ। ਇਹਨਾਂ ਟਰੈਕਟਰ ਫਿਰ ਇਹਨਾਂ ਦਾ ਗੰਨਾ ਮੂਹਰੇ। ਫਿਰ ਟਰੈਕਟਰ ਵੀ ਨਿਕਲਣਾ ਤੇ ਤਾਂ ਮੈਂ ਕਿਤੇ ਖੜਾਈ ਲੈਂਦੇ ਕਿਤੇ ਨੂੰ।
ਆਹੋ।
ਠੀਕ ਨੀ ਗੱਲ? ਹਾਂ।
ਆਹੋ, ਵਧੀਆ।
ਹਾਂ। ਇੱਕ ਦਿਨ ਖੜਾਈ ਲਿਆ ਕਰਦਾ ਬਸ।
ਆਪਣੇ ਇੱਕ ਆਂਢੀ ਗੁਆਂਢੀ ਦਾ ਫਾਇਦਾ ਰਹਿੰਦਾ।
ਹੋਰ।
ਗੰਨਾ
ਗੌਂਡੀ ਕਿੰਨੀ ਫੁੱਟੀ ਗੰਨੇ 'ਚ ਦੇਖੋ।
ਹਾਂ, ਗੰਨਾ ਆਹ ਕਿਵੇਂ ਹੋਇਆ ਪਿਆ?
ਗੌਂਡੀ ਆਹ ਜਿਹੜੀ ਗੌਂਡ ਫੁੱਟਿਆ ਹੁਣ ਥੱਲੇ ਨਵਾਂ ਗੰਨਾ। ਆਹ ਨਵਾਂ ਗੰਨਾ ਫੁੱਟਿਆ ਵਾ ਥੱਲੇ ਤੇ।
ਹਾਂ।
ਇਹਨੂੰ ਗੌਂਡੀ ਕਹਿੰਦੇ, ਗੌਂਡੀ। ਆਵੇ। ਤੇ ਗੰਨਾ ਫੁੱਟਿਆ ਹੋਇਆ।
ਅੱਛਾ।
ਹਾਂ।
ਇਹ ਵੀ ਠੀਕ ਆ।
ਚੱਲੀਏ ਫਿਰ।
ਲਾਲ ਲਾਲ ਜਿਹਾ ਕਾਹਤੇ ਹੋ ਜਾਂਦਾ?
ਕਿਹੜਾ?
ਆਹ ਗੰਨਾ।
ਹਾਂ।
ਲਾਲ ਜਿਹਾ ਕਾਹਤੇ ਹੋ ਜਾਂਦਾ?
ਆ ਗਏ।
ਨਾ ਲਾਲ, ਗੰਨਾ ਲਾਲ ਕਾਹਤੇ ਹੋ ਜਾਂਦਾ?
ਬੀਜਾਂ ਦਾ ਫਰਕ ਹੈ ਬਾਈ, ਲਾਲ ਪਤਾ ਕਾਹਤੇ ਹੁੰਦਾ?
ਹਾਂ ਜੀ।
ਇਹ ਲਾਲ ਪਤਾ ਕਾਹਤੇ ਹੋਇਆ? ਆਹ ਲਾਲ ਹੋ ਗਿਆ, ਇੱਥੇ ਪੱਤੀ ਨਹੀਂ ਹੈਗੀ।
ਅੱਛਾ।
ਇਹਦੇ ਕੋਲ ਪੱਤੀ ਨਹੀਂ ਆਵੇ, ਪੱਤੀ ਹੈ ਨਹੀਂ, ਲਾਲ ਹੋ ਗਿਆ।
ਹੈ ਨਹੀਂ।
ਹੁਣ ਆਹ ਇੱਥੇ ਦੇਖੀ, ਆਹ ਚਿੱਟਾ ਨਿਕਲੂਗਾ ਥੱਲੇ ਦੇ ਪੱਤੀ ਦੇ। ਆਹ ਦੇਖ, ਆਹ ਚਿੱਟਾ।
ਹਾਂ।
ਸਮਝ ਗਏ?
ਹਾਂ।
ਇਹ ਸਾਲਾ ਕਹਿੰਦਾ ਗੰਨਾ ਬੀਜਣਾ ਮੈਂ।
ਉਹ ਮੈਨੂੰ ਪਤਾ ਨਹੀਂ।
ਇੱਥੇ ਦੇਖ ਲੈ।
ਮੈਨੂੰ ਪਤਾ ਨਹੀਂ, ਮੈਂ ਪੁੱਛ ਲਿਆ।
ਲਾਲ ਹੋ ਗਿਆ, ਪੱਤੀ ਨਹੀਂ ਹੈਗੀ ਉਹਦੇ। ਆਹ ਗੰਨੇ ਦੇਖੀ ਇੱਥੇ ਚਿੱਟਾ, ਆਹ ਲਾਲ ਪਿਆ ਨਾ ਜਮਾਂ ਹੀ।
ਹਾਂ।
ਇਹ ਆ ਦੇਖ, ਆਹ ਚਿੱਟਾ ਨਿਕਲਿਆ। ਹੈਂ, ਮੰਤਰ।
ਇਹ ਵੀ ਠੀਕ ਆ ਮੰਤਰ। ਹਾਂ। ਚੱਲ। ਚੱਲ ਚੱਲਦੇ ਹੁਣ ਮੋਟਰ ਮੈਂ ਚੱਲੀਏ ਪਿੰਡ ਵਾਲੀ ਫਿਰ ਨਾ।
ਚੱਲ ਚੱਲੀਏ।
ਚੱਲ।
ਲੈ ਭਾਈ, ਮਾਰ ਲੈ ਸੌਦਾ, ਆ ਪਏ ਗਾਡਰ।
ਜਾਂਦਾ ਸੌਦਾ ਮਾਰ ਕੇ ਕੁਆੜੀਆਂ ਨੇ। ਆ
ਇਹ ਨਹੀਂ ਛੱਡਦੇ ਲਗਭਗ ਪਿੰਡਾਂ 'ਚ ਲੋਹਾ।
ਲੋਹਾ ਨਹੀਂ ਛੱਡਦੇ ਗੇ।
ਲਗਭਗ ਜਿੱਥੇ ਲੋਹਾ ਦੇਖ ਗਿਆ, ਉੱਥੇ ਜਾ ਕੇ ਸੌਦਾ।
ਗਾਡਰ ਗਿਆ ਤਾਂ 3 ਦਿਨ ਮੈਂ ਕੰਮ ਬਣ ਗਿਆ ਗਾਡਰਾਂ ਦਾ। ਛੇ ਗਾਡਰ ਮਿਲ ਗਏ ਆਪਾਂ ਨੂੰ।
ਛੇ ਗਾਡਰ ਵਧੀਆ ਨਾਲੇ, ਪਰ ਭਾਰੀ ਬਹੁਤ।
12 ਪਹਿਲਾਂ ਲਏ ਤੇ। 12 ਪਹਿਲਾਂ ਲਏ ਤੇ 10-12 ਪਹਿਲਾਂ ਲਏ ਤੇ ਉੱਤੇ ਸਾਰੇ ਪੈ ਗਏ ਥਲੇ ਆਹ।
ਉਹ ਹੌਲੀ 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 ਸਾਰੇ ਪੈ ਗਏ ਗਾਡਰ ਜਿੰਨੇ ਹੈਗੇ ਤੇ।
ਇਹਦਾ ਵਧੀਆ ਰੱਖਦਾ।
ਛੇ ਹੋਰ ਨੇ, ਇਹ ਵੀ ਆਪਣੇ ਲੇਖੇ ਲਾ ਦੇਣੇ, ਜਿੱਥੇ ਟਰੇਲਾ ਖੜਾ ਉੱਪਰ।
ਇਹਨੂੰ ਬਸ ਰੰਗ ਲਾ ਦੀ।
ਰੰਗ ਕਰਾ ਦੇਣਾ ਮੈਂ। ਇਹਨੂੰ ਕਾਸਟਿਕ ਸੋਡੇ ਨਾਲ ਧੋ ਕੇ ਨਾ ਉਹਨੇ ਜੰਗ ਜੁੰਗ ਸਭ ਪੱਟ
ਜਰ ਲੱਗੀ ਮਾੜੀ ਇਹਨੂੰ, ਖਰਾਬ ਹੋ ਜੂਗੇ।
ਉਹਨੇ ਜੰਗ ਪੱਟ ਦੇਣੀ ਕਾਸਟਿਕ ਸੋਡੇ ਨਾਲ, ਤਾਂ ਲੋਹਾ ਕੱਢ ਦਿੰਦਾ ਉਹ। ਪੰਪ ਨਾਲ ਆਪਾਂ ਇੱਕਣਾ ਹੀ ਉੱਪਰ ਉਹਦੇ ਨਾਲ ਮਾਰ ਦੇਣਾ ਡੱਬੇ ਨਾਲ। ਖੁੱਲ੍ਹਾ ਜਿਹਾ ਫੜ ਲਿਆਉਂਗੇ ਸਾਲਾ। ਉਹਨੇ ਸਾਰੀ ਜੰਗ ਪੱਟ ਦੇਣੀ, ਉਹਦੇ ਬਾਅਦ ਰੰਗ ਕਰਕੇ ਰੱਖ ਦੇਣੇ। ਠੀਕ ਨੀ ਗੱਲ? ਜਾਂ ਮਰਜ਼ੀ ਪਾ ਦੀ ਇਹਨਾਂ ਨੂੰ। ਠੀਕ ਨੀ? ਜਾਂ ਲੋਟ ਜਿਹਾ ਲੱਗ ਗਿਆ ਉਹ।
ਠੀਕ ਆ, ਠੀਕ ਆ।
ਲੋਹਾ ਲੈ ਲਿਆ ਆਪਾਂ ਨੇ, ਹੁਣ ਆਪਣਾ ਟੀਨਾਂ ਦਾ ਕੰਮ ਰਹਿ ਗਿਆ, ਟੀਨਾਂ ਇੱਕਣੀ ਪਾ ਦੇਣੀਆਂ ਜਿਹੜੀਆਂ 5-7 ਹਜ਼ਾਰ ਦੀਆਂ ਆਈਆਂ। ਬਣ ਗਿਆ ਕੰਮ ਉਹ।
ਟੀਨਾਂ ਵੀ ਅੰਦਰ ਪਈਆਂ, ਉਹ ਦੇਖ।
ਨਾ, ਨਾ, ਆਹੀ ਪਾਉਂਗੇ ਲੋਹੇ ਵਾਲੇ,
ਉਹ ਪੱਥਰ ਵਾਲੀਆਂ।
ਪੱਥਰ ਵਾਲੀਆਂ ਪਾਉਂਗੇ ਉਧਰ ਪਿੱਛੇ। ਉਹਦੇ ਬਰਾਬਰ ਹੀ ਪਾ ਦੇਣੀਆਂ 12-12 ਫੁੱਟੀਆਂ ਦੋ। ਲੋਟ ਆ ਗਿਆ ਕੰਮ। ਠੀਕ ਨੀ? ਜਿਹੜਾ ਕੋਈ ਮਰਜ਼ੀ ਖੜਾਈ ਆ ਉਧਰ। ਸੈੱਟ ਹੈ ਕੰਮ। ਜਿਹੜੀ ਇਹ ਲੋਹੇ ਦੀ ਟੀਨ ਆ ਨਾ, ਉਹ ਮੜਦਾ ਮੰਨ ਲਾ ਵੀ ਉਹ ਪਰਦੇ ਨੂੰ ਲੋਟ ਆ ਸਕਦੀ ਆ। ਜੇ ਪਰ ਪਰਦਾ ਕਰਨਾ ਇੱਧਰ ਉੱਧਰ ਤੇ, ਉਹਨੂੰ ਗੱਟੀਆਂ ਮਾਰ ਦੇ ਬਸ ਗਾਡਰਾਂ 'ਚ ਜਿਹੜੇ ਗੱਡਣੇ ਆ, ਕੰਧ ਹੋ ਗਈ। ਜਿਵੇਂ ਲਵਪ੍ਰੀਤ ਨੇ ਉਹ ਦੂਏ ਟੀਨੇ ਨੂੰ ਮਰਾਤ ਦੀਆਂ ਗੱਟੀਆਂ ਪੱਥਰ ਵਾਲੀ ਨੂੰ, ਠੀਕ ਆ, ਉਹ ਤੂੜੀ ਰੋਕ ਲਈ ਉਹਨਾਂ ਨੇ।
ਵਧੀਆ।
ਹੈ ਕਿ ਨਹੀਂ? ਅੱਜ ਫਿਰ ਵਾਰਿਆ ਤਰਪਾਲਾਂ ਦਾ ਸੌਦਾ ਦੁਪਹਿਰੇ।
ਕਿੱਥੇ?
ਤਰਪਾਲਾਂ ਦਾ। ਡੰਗਰਾਂ ਨੂੰ ਲਾਉਣੇ ਨੂੰ।
ਅੱਛਾ।
ਲਵਪ੍ਰੀਤ ਨੇ। ਬਾਬੇ ਮੰਗਦਾ ਤਾਂ ਉਹ 1800 ਰੁਪਏ ਤਰਪਾਲ ਦਾ। 18 ਫੁੱਟ ਇੱਧਰ ਨੂੰ ਲੰਬੀ, 12 ਫੁੱਟ ਇੱਧਰ ਨੂੰ। ਉਹਨੇ ਮੰਗਿਆ 1800 ਰੁਪਏ ਤਰਪਾਲ ਦਾ। ਤੂੰ ਦੱਸ ਵੀ ਕਿੱਥੇ ਦੀ ਮਿਲਣੀ ਚਾਹੀਦੀ ਆ ਹੁਣ?
ਮਿਲ ਜਾਂਦੀ 1500 ਤੋਂ।
ਲੈ। 1500 ਦੀ ਕਿੱਥੇ? ਤੂੰ ਤਾਂ ਬਹੁਤ ਉੱਪਰ ਬੈਠਾ। 1800, 1850 ਮੰਗਦਾ ਤਾਂ ਉਹ। ਅਸੀਂ ਮੰਨ ਕੇ ਚੱਲ 530 ਰੁਪਏ ਨੂੰ ਲੈ ਲਈ ਇੱਕ। ਜਿਹੜੇ ਚਾਰ ਪੰਜ ਹੈਗੀ ਤੋਂ ਲੈ ਲਈਆਂ। ਠੀਕ ਨੀ ਸੌਦਾ? ਮੰਗਣੇ ਦਾ ਦੇਖ ਤੈਨੂੰ ਮੈਂ, ਮੰਗਣੇ ਦਾ ਹੈ।
ਇੰਨਾ ਮਹਿੰਗਾ ਫਿਰ?
ਇੰਨਾ ਮਹਿੰਗਾ ਮੰਗਿਆ, ਇੱਥੇ ਦੇ ਗਿਆ ਉਹ ਬਸ।
ਇਹ 'ਚ ਵੀ ਕਮਾਇਆ ਗਿਆ।
ਕਮਾ ਕੇ ਗਿਆ ਉਹ, ਨਹੀਂ ਕਿੱਥੇ ਦੇਣੀ ਤੇ ਉਹਨੇ? ਤੂੰ ਮੰਗਣੇ ਦਾ ਤਰੀਕਾ ਦੱਸ ਹੁਣ, ਇਹੋ ਜਿਹਾ ਬੰਦਾ ਲਾ ਦਿੰਦਾ ਭਾਈ, ਦੇ ਦੇ ਲਿਆ। ਉਹਨੇ ਜੇ 1850 ਮੰਗੇ ਉਹਨੇ, ਲੱਗਦਾ ਤੈਨੂੰ ਮੈਂ ਤਾਂ 1500 ਹੀ ਦੇਣਾ ਯਾਰ, 1500 ਦੇ ਕੇ ਭਲਾ ਲੰਘ ਜਾਣਾ ਉਹਨੇ। ਅਸੀਂ ਫਿਰ ਲਿਆਂਦਾ ਫਿਰ ਟਿਕਾਣੇ ਆਏ ਨਾ। ਜਿਹੜੀਆਂ ਹੈਗੀਆਂ ਸਾਰੀਆਂ ਉਹ ਲੈ ਲਈਆਂ, ਚਾਈਨਾ ਵਾਲੀ ਹੁੰਦੀ ਜਿਹੜੀ ਚਾਦਰ, ਉਹ ਤਰਪਾਲ।
ਸਮਝ ਗਿਆ ਮੈਂ।
ਹਾਂ, ਉਹ ਤੀਆਂ ਜਿਹੜੀਆਂ ਹੈਗੀਆਂ ਨੇ ਉਹ ਪੰਜ ਛੇ ਸਾਰੀਆਂ ਹੀ ਰੱਖ ਲਈਆਂ, ਰੱਖ ਲਈਆਂ। ਡੰਗਰ ਦਾ ਮੌਜ ਕਰੂੰਗਾ, ਇੰਨੀ ਤਾਂ ਸਵਾਈ ਲੈ ਲੈਂਦਾ ਅਗਲਾ ਪੱਲੀਆਂ ਦੇ ਥੈਲੇ ਆਪਣੇ। ਹਾਂ।
ਆ ਗਿਆ ਭਾਈ ਟਰੈਕਟਰ ਵੀ।
ਵਾਇਆ ਤਾਂ ਕੱਲ੍ਹ ਬੀਜੀਏ, ਦੇਖਦੇ ਆ। ਇਹ ਬਹੁਤ ਹੈ ਵਾਧੂ। ਗਿੱਲ ਤਾਂ ਪਹਿਲਾਂ ਹੀ ਤੇ ਵੱਤ ਆਉਂਦੀ ਤਾਂ ਪਾਣੀ ਲਾਤਾ ਵੀ ਪਰਾਲੀ ਗਲ ਜੂਗੀ। ਹੁਣ ਵਾਹਿਆ, ਹੁਣ ਗਿੱਲਾ ਹੋਇਆ, ਆਰਾਮ ਨਾਲ ਜੰਮਿਆ ਹੋਣੀ। ਦੇਖਦੇ ਖਬਰੇ ਸੁਪਰ ਸੀਡਰ ਬੀਜੂਗਾ, ਨਹੀਂ ਨਾ ਛਿੱਟਾ ਦੇ ਕੇ ਬੀਜੂਗਾ, ਦੋ ਕਰਨਾ। ਦੇਖੀ ਪਿੱਛੇ ਨਾ ਮਾਰੀ।
ਲੈ ਮਿਲੋ ਜੀ, ਪੰਮਾ ਸੇਕਣ ਆਇਆ ਅੱਜ ਸਾਡੇ ਕੋਲ।
ਸਤਿ ਸ੍ਰੀ ਅਕਾਲ ਜੀ।
ਪੰਮੇ, ਠੰਡ ਹੋ ਗਈ ਹੈ ਨਾ?
ਠੰਡ ਤਾਂ ਹੋਊਗੀ, ਪਰ ਸੇਕਣ ਨੂੰ ਹੈ ਕਿੱਥੇ, ਬਾਲਣ ਛੱਡਿਆ ਤੈਂ?
ਲੈ, ਬਹੁਤ ਪਿਆ ਬਾਲਣ।
ਲੁਕੋ ਕੇ ਰੱਖਿਆ।
ਤੁਸੀਂ ਕਾਹਦੇ ਖਾਤਰ ਆ ਜੀ, ਸਕਾਈ ਕਰਾਉਣੀ ਉਰੇ ਰੱਖ ਜਿਓ।
ਲੈ।
ਅਬ ਠੀਕ ਹੈ, ਬਣਦਾ ਨਾ ਅੱਗੇ ਬਾਈ।
ਆਪ 2 ਕਿੱਲੇ ਬੂਟੇ ਪਟਾਏ, ਉਹਦੀ ਜੜ ਇੱਕ ਨਹੀਂ
ਭਈਏ ਚੱਕ ਲੈ ਗਏ ਮੇਰੇ ਤਾਂ। ਪਏ ਆ ਜਾ, ਮੇਰੀ ਗੱਲ ਉਹ ਪਿਆ। ਉਹ ਤੇ ਕਿੱਥਾ
ਉਹ ਪਿਛਲੇ ਸਾਲ ਤੂੰ ਟਰਾਲਾ ਫੂਕਤਾ, ਇੰਨੇ ਕੁ ਨਾਲ ਕਿਆ ਬਣਨਾ?
ਉਹ ਸਾਲਾ ਮੈਨੂੰ ਉਹ ਵੀ ਨਹੀਂ ਕਰਾਇਆ ਦਿਖਦਾ, ਚੱਕੇ ਦੇ।
ਹੈਗਾ, ਹੈਗਾ।
ਹੈਗਾ?
ਉਹ ਪਿਛਲੇ ਸਾਲ ਤੂੰ ਟਰਾਲਾ ਫੂਕਤਾ, ਇੰਨੇ ਕੁ ਕਿਆ ਬਣਨਾ?
ਅੰਦਰ ਲਾ ਲਓ, ਕਿਧਰੇ ਨਹੀਂ ਕਿਸੇ ਨੇ ਚੱਕ ਲੈਣੀਆਂ।
ਪੰਡਾ ਢੇਰੀ ਲਾ ਦੇਣੀ, ਚੱਕਣ ਕਾਹਨੇ ਭਈਆਂ ਨੇ ਚੱਕਣਾ, ਚੱਕਣ ਨਹੀਂ ਦੇਣਾ।
ਹਾਂ, ਉਹ ਤੇ ਅੰਦਰ ਰੱਖ ਲਓ ਚੋਲੇ।
ਨਹੀਂ ਫਿਰ ਇਹ ਜਿਹਾ ਰੇੜਾ ਜੋੜ ਲਿਓ।
ਕਿਹੜਾ?
ਆਹ ਜਿਹਾ ਸਕੰਜਾ, ਜਿੱਥੇ ਬਾਲਣ ਦੇਖਿਆ ਏਰੀਏ ਵਿੱਚ।
ਆਪਾਂ ਜੇ ਤਾਂ ਉਹਨੂੰ ਮੋਟਰ 'ਚ ਰੱਖ ਦੋ ਅੰਦਰ, ਮੀਂਹ ਕਣੀ 'ਚ ਵੀ ਨਿਕਲ ਜਾਂਦਾ ਫਿਰ। ਜੜਾਂ ਗਿੱਲੀਆਂ ਨਹੀਂ ਹੁੰਦੀਆਂ।
ਧੂਣੀ ਦਾ ਹੁਣ ਆਇਆ, ਧੂਣੀ ਨੂੰ ਮੌਜ ਆ ਵੀ ਉੱਪਰ ਵੀ ਓਸ ਨਹੀਂ ਕਰਨੀ ਹੁਣ।
ਹਾਂ।
ਟੀਨਾਂ ਦਾ ਫਾਇਦਾ ਹੋ ਗਿਆ, ਹੈ ਕਿ ਨਹੀਂ? ਠੰਡ ਹੋ ਗਈ ਥੋੜੀ, 2-3 ਦਿਨ ਹੋ ਗਏ।
ਠੰਡ, ਸੁੱਕੀ ਠੰਡ।
ਹਾਂ।
ਮੀਂਹ ਵਾਲੀ ਗੱਲ।
ਉਹਦਾ ਗਲ ਬੈਠਾ, ਉਹਨੂੰ ਪਤਾ ਠੰਡ ਦਾ। ਉਹ ਪੰਮਾ।
ਪੰਮੇ ਨੂੰ ਲੱਗਦਾ।
ਔਖਾ ਔਖਾ ਜਿਹਾ ਬੋਲਦਾ। ਗਲਤੀ।
ਇਹਦੀ ਆਵਾਜ਼ ਦੱਸਦੀ ਹੈ।
ਹਲੇ ਆਪਣਾ ਸੇਕਣੇ ਵਾਲਾ ਟਾਈਮ ਨਹੀਂ ਹੋਇਆ। ਤੇਰਾ ਪੈਪ ਨਹੀਂ ਆਇਆ ਯਾਰ ਹੁਣ ਤੱਕ।
ਕਾਹਦਾ?
ਕੱਲ੍ਹ ਨੂੰ ਆ ਜਾਊਂਗਾ ਪੱਕਾ। ਮੈਂ ਹੀ ਨਹੀਂ ਆਇਆ, ਅੱਜ ਆਇਆ ਮੈਂ ਵੀ।
ਆਇਆ ਕਾਹਦੇ ਤੂੰ? ਆਇਆ, ਸਾਰਾ ਕੁਝ ਆਇਆ, ਤੇਰਾ ਪੈਪ।
ਪੈਪ ਕਾਹਦਾ?
ਚੱਲ ਆਇਆ, ਹੁਣੀ ਚੱਲੀਏ।
ਕਾਹਦਾ ਪੈਪ?
ਉਦੋਂ ਜਿਹੜਾ ਤੈਨੂੰ ਦਿੱਤਾ ਨਾ, ਤੂੰ ਘਰਾਂ ਗੇਰਿਆ ਆ। ਤੈਨੂੰ ਦਿੱਤਾ ਨਹੀਂ ਤਾਂ ਜਿੱਦਾਂ ਪਾਣੀ ਵਾਲੀ ਟੈਂਕੀ ਲਿਆਇਆ ਤੂੰ।
ਹਾਂ।
ਉਹ ਉਹਦੇ ਵਿੱਚ ਚੜ ਜਾਣਾ ਹੈਂਡਲ ਆ ਪਰ।
ਅੱਛਾ, ਅੱਛਾ, ਦੂਆ, ਮੈਂ ਪਤਾ ਨਹੀਂ ਕਿਹੜਾ ਪੈਪ ਕਹੀ
ਨਾ, ਸੇਕਣ ਟਾਈਮ ਆਇਆ ਨਹੀਂ ਬਾਈ, ਪੈਰ ਬਹੁਤ ਉਹ ਨੇ।
ਹੈਂ?
ਪੈਰ
ਮੈਂ ਹੁਣ ਡਾਕਟਰ ਦੇ ਦਵਾਈ ਲੈਣ ਗਿਆ ਤਾ।
ਪੈਰ ਬਹੁਤ ਠਰਦੇ ਬਾਈ।
ਮਰੀਜ਼ ਭਰਿਆ ਪਿਆ ਹੋਣਾ।
ਮੈਂ ਕਹਿੰਦਾ ਉਹੀ ਦੱਸਦਾ, ਬਸ ਠੰਡ ਵਾਲੀ ਹੈ।
ਮੌਸਮ ਚੇਂਜ
ਚੇਂਜ ਹੀ ਹੋ ਗਈ ਨਾ ਮੌਸਮ।
ਠੰਡ ਵੀ ਹੋ, ਠੰਡ ਹੋਰ ਤਰ੍ਹਾਂ ਦੀ ਆ।
ਠੰਡ ਹੈ ਇਹ।
ਸੁੱਕੀ
ਸੁੱਕੀ ਠੰਡ ਆ, ਤੈਨੂੰ ਦੱਸਦਾ ਰਿਹਾ। ਦਿਨ ਚ ਗਰਮੈਸ਼ ਆ, ਆਪਾਂ ਕੱਪੜੇ ਖੋਲ ਦਿੰਦੇ ਆ।
ਅੱਜ ਤਾਂ ਦਿਨ ਮਾ ਵੀ ਮੇਰੀ ਗੱਲ
ਫਿਰ ਜਾਂ ਮੋਟਰਸਾਈਕਲ ਲੈ ਕੇ ਜਾਂਦੇ ਆ, ਹਵਾ ਲੱਗਦੀ।
ਠੰਡੀ ਹਵਾ ਲੱਗਦੀ।
ਅੱਜ ਨਾ ਹਵਾ ਚੱਲਦੀ ਤੀ, ਜਿਵੇਂ ਧੁੱਪ ਮਾ ਜੜ ਆਇਆ ਪਤਾ ਉੱਥੇ। ਉਹ ਉੱਥੇ ਆ ਨੀਂਦ ਆ ਗਈ ਐਨ ਟੌਪ ਦੀ, ਇਹਨੂੰ ਲੈ ਆ ਕੇ ਇਹਨੇ ਫੇਰ ਠਾਲਤਾ। ਹਾਂ।
ਅਸੀਂ ਜਵੀ ਬੀਜ ਦੇਣੀ ਯਾਰ ਉੱਥੇ ਹੁਣ।
ਕਿੱਥੇ?
ਉੱਥੇ।
ਬੀਜ ਦੇ।
ਹਾਂ, ਚਾਰ ਪੈਸੇ ਵੱਟ ਲਈਏ ਜੇ ਰੇਟ ਰਹਿ ਗਿਆ।
ਉਹਦਾ ਜੇ ਪੈਸੇ ਤਾਂ ਕਿਸਮਤ ਦੀ ਖੇਲ ਆ, ਪਰ ਬੀਜ ਦੇ।
ਖਾਲੀ ਕਾਹਨੂੰ ਛੱਡਣਾ ਹੈ?
ਖਾਲੀ ਨਾਲ ਨੂੰ ਛੱਡਣਾ।
ਕੱਲ੍ਹ ਨੂੰ ਬੀਜ ਦੇਣੀ ਮੈਂ, ਦੇਸੀ ਰੇਹ ਪਾ ਕੇ ਗੰਨਾ ਬੀਜ ਦੂੰਗਾ।
ਹੋਰ ਕਿਆ।
ਮੈਂ ਇੱਥੇ ਟੋਆ ਮਰਾ ਲੈਣਾ, ਛਟੀਆਂ ਪਈਆਂ ਰਹੂੰਗੀਆਂ 15-20 ਦਿਨ।
ਦੇਖ ਲੈ ਮੈਂ ਉਹ, ਹੈਲੋ, ਆ ਨਾ ਲਾ, ਉੱਥੇ ਰੱਖ ਇਹਨੂੰ।
ਧੂੰਆਂ ਕਰ ਦੇਣਾ ਇਹਨੇ।
ਮੈਂ ਰੱਖਿਆ ਇਹ ਕੱਲ੍ਹ ਵਾਸਤੇ ਵੀ ਕੱਲ੍ਹ ਨੂੰ ਕੰਮ ਆਊਗਾ।
ਇੰਨੀ ਅੱਗ ਬਲਦੀ ਆ, ਇਹ ਪਤਾ ਨਹੀਂ ਕਿਆ ਕਰੀ ਉਹ ਤੂੰ ਬੱਸ ਕਰ
ਤੇਲ ਕਿੱਥੇ ਹੈ? ਤੇਲ ਪਾ ਕੇ ਰੱਖ ਦੇ। ਟਰੈਕਟਰ ਦੀ ਸਰਵਿਸ ਵਾਲਾ।
ਲੋੜ ਹੀ ਨਹੀਂ ਯਾਰ।
ਆ ਪਿਆ ਬਥੇਰਾ, ਬਾਲਟਾ ਭਰਿਆ ਪਿਆ।
ਖੁਸ਼ਕ ਮੌਸਮ ਆ, ਅੱਗ ਬਹੁਤ ਛੇਤੀ ਪੈ ਪੈਂਦੀ ਆ।
ਉਹ ਬੱਲੇ, ਕਹਿੰਦਾ ਕਾਲੇ ਦੇ ਨੂੰ ਅੱਗ ਲੱਗਦੀ, ਦੇਖ ਲਓ।
ਉਹ ਯਾਰ।
ਉਹ ਭੈ ਜਿਹੜਾ ਸੰਦ ਚਲਾ ਤੇ ਕਾਲੇ ਦੇ, ਉਹਨੇ ਮਗਲੈਲ ਨੇ ਅੱਗ ਨਹੀਂ ਲੱਗੂਗੀ ਇਹਨੂੰ। ਟਰੈਕਟਰ ਚੱਲਦਾ ਉਹਦੇ ਨਾਲ।
ਇੱਕ ਵਾਰੀ ਲੱਗ ਗਿਆ ਮਾੜਾ ਜਿਹਾ, ਫਿਰ ਤਾਂ ਚੱਲ ਪਿਆ।
ਹੋਰ।
ਉਹ ਨਹੀਂ, ਉਹ ਤਾਂ ਇੰਜਣ ਚ ਫੂਕੂਗੇ ਪਾ ਕੇ ਮਗਲੈਲ ਡੀਜ਼ਲ ਮਿਕਸ ਕਰ।
ਕਿਹੜਾ ਇੰਜਣ ਫੂਕਣਾ, ਕਿਹੜਾ ਇੰਜਣ ਆ ਤੇਰਾ?
ਉਹ ਘਰ ਵਾਲੇ ਚ
ਉਹ ਬਸ ਕਰ, ਸਾਲ ਹੋ ਗਿਆ ਉਹਨੂੰ ਹੈਂਡਲ ਮਾਰਿਆ। ਬਸ ਫੇਰ ਇੰਨੀ ਕੁ ਲਾਈਟ ਨਾ ਹਟਦੀ ਆ, ਇੰਨੇ ਨੂੰ ਰਿਵੇਟਰ ਕੱਢ ਦਿੰਦੇ ਇੰਨਾ ਕੁ ਟਾਈਮ। ਰੋਹੀ ਚ ਮਾੜਾ ਮੋਟਾ ਮਾਰਨਾ ਪੈਂਦਾ ਤਾ, ਮਾੜਾ ਮੋਟਾ, ਉਹ ਵੀ ਨਹੀਂ ਵੱਜਿਆ ਇਸ ਹੈਂਡਲ।
ਐਸੋਂ ਹਨੇਰੀ ਝੱਖੜ ਨਹੀਂ ਆਇਆ ਉਹਨਾਂ ਨੇ ਤਾਂ, ਜਿੱਧਰ ਬਾਬਾ 7-7 ਦਿਨ ਦੀ ਲਾਈਟ ਆਉਂਦੀ।
ਅੱਗੇ ਚੱਲਦੇ ਤੇ, ਅੱਗੇ ਚੱਲਦੇ ਤੇ ਲੀਟਰ ਇੰਜਣ, ਉਹਨਾਂ ਮਾ ਬਹੁਤ ਫੂਕਿਆ ਸੀ।
ਬਹੁਤ ਚੱਲਦਾ ਤਾ।
ਇੱਕ ਵਾਰੀ ਸਾਲਾ ਸਿਲੰਡਰ ਪਰ ਲਾਤਾ ਇੰਜਣ ਸੀ।
ਆਹੋ, ਸਿਲੰਡਰ ਵੀ ਚੱਲ ਪਏ ਤੇ।
ਸਿਲੰਡਰ ਲਾਣ ਲੱਗੇ, ਉਹ ਚ ਖਾਂਦਾ ਤਾ ਤੇਲ 5 ਲੀਟਰ।
ਸਿਲੰਡਰ ਕੱਢ ਦਿੰਦਾ ਤਾ, ਸਿਲੰਡਰ ਵੀ ਸਸਤੇ ਹੁੰਦਾ, ਸਿਲੰਡਰ ਦੋ ਦਿਹਾੜੀਆਂ ਕੱਢ ਦਿੰਦਾ ਤਾ ਬਸ। 10 ਲੀਟਰ ਨਾਲ ਜਾਣੀ ਕਿ ਇੰਜਣ ਖਾ ਲੈਂਦਾ ਤੇ ਇੱਕ ਸਿਲੰਡਰ ਖਾ ਲੈਂਦਾ ਤਾ। ਪੈਂਦਾ ਜਾਂ ਸਸਤਾ ਤਾ, 300 ਨੂੰ ਸਿਲੰਡਰ ਤਾ ਜਦ। ਤੇਲ ਹੈਗਾ ਤਾਂ ਮੈਂ ਕਹਿੰਦਾ 50 ਕੁ ਰੁਪਏ ਨਾ।
ਘੱਟੇ ਦਾ ਜਦ ਤਾਂ, ਜਦ ਸਿਲੰਡਰ ਦਾ ਜਦ ਤਾਂ ਤੇਲ ਵੀ ਘੱਟੇ।
ਘੱਟੇ ਦਾ? ਯਾਨੀ ਸਸਤਾ ਪੈਂਦਾ ਤਾ। ਪਰ ਹੈੱਡ ਦਾ ਕੰਮ ਛੇਤੀ ਹੁੰਦਾ ਤਾ ਬਾਈ, ਇੰਜਣ ਦਾ।
ਹੋਣਾ ਹੀ ਆ ਯਾਰ।
ਠੱਕ ਠੱਕ ਚੱਲਦਾ ਤਾ, ਐ ਸਾਲਾ ਲੱਗਦਾ ਵੀ ਫੁੱਟ ਜੂਗਾ ਇਹ, ਜਦ ਸਟਾਰਟ ਹੁੰਦਾ ਤਾ ਨਾ, ਸੁੱਕਾ ਕਿੱਥੇ ਚਿਕਨਾਈ ਕਿੱਥੇ।
ਯਾਰ ਹੁਣ CNG ਵਾਲੇ ਕੰਮ ਹੋ ਗਏ ਅੱਗੇ।
ਹਾਂ।
ਗੈਸ ਖੁਸ਼ਕ ਹੁੰਦੀ ਆ।
ਹਾਂ।
ਆ ਗੱਡੀਆਂ ਛੇਤੀ ਖੁੱਲ ਜਾਂਦੀਆਂ CNG ਵਾਲੀਆਂ।
ਹੋਰ?
ਖੁਸ਼ਕ ਹੁੰਦੀ ਆ ਗੈਸ, ਉਹ ਤਾਂ ਹੀ ਪੈਟਰੋਲ ਦਿੰਦੇ ਆ ਨਾਲ ਦੀ ਉਹਦੇ, ਵੀ ਇਹਨੂੰ ਕੱਲੀ ਕੋਈ
ਆਹ ਗੱਡੀ ਪਤਾ ਨੀ ਕਿਹੜੀ ਆਈ ਤੀ ਅੱਜ, ਦੀ ਆਵਾਜ਼ ਆਈ ਤੀ, ਮੈਂ ਕਿਤੇ ਬੈਟਰੀ ਵਾਲੀ ਉਹ ਹੈ।
ਗ੍ਰੈਂਡ ਵਿਟਾਰਾ ਕਿਹੜੀ ਆ ਉਹ ਤੀ।
ਆਵਾਜ਼ ਜਮਾ ਹੀ ਨਹੀਂ ਪੰਮੇ।
ਉਹੀ ਆ ਕਿ ਗ੍ਰੈਂਡ ਵਿਟਾਰਾ ਕਿਹੜੀ ਆ ਉਹ?
ਨਾ, ਹਰੀ ਨੰਬਰ ਹਾਂ।
ਹੈਗੀ ਹੈ। ਬਿੰਦਰ ਕਹਿੰਦਾ ਤੇਲ ਵਾਲੀ ਗੱਡੀ।
ਆਵਾਜ਼
ਆਵਾਜ਼ ਤਾਂ ਹੈਗੀ ਤੀ ਯਾਰ, ਟਕ ਟਕ ਜੀ ਕਰਦੀ।
ਯਾਰ, ਉਹਦੇ ਪਿੱਛੇ ਜਿੱਦਾਂ ਹਰੀ ਨੰਬਰ ਪਲੇਟ।
ਹਰੀ ਚਿੱਟੀ ਸੀ।
ਨਾ, ਨਾ, ਹਰੀ ਨਹੀਂ।
ਪੈਟਰੋਲ ਵਾਲੀ ਸੀ ਉਹ। ਆਵਾਜ਼ ਹੀ ਨਹੀਂ ਗੱਡੀ।
ਆਵਾਜ਼ ਨਹੀਂ ਤੀ ਗੱਡੀ, ਸਾਇਲੈਂਟ ਜਮਾ ਹੀ ਆ।
ਪੈਟਰੋਲ ਗੱਡੀ ਦੀ ਆਵਾਜ਼ ਘੱਟ ਆ।
ਇੱਥੇ ਹੀ ਬੈਠਾ ਤਾ ਮੰਜੇ ਪਰ, ਮੈਨੂੰ ਆਵਾਜ਼ ਨਹੀਂ ਸੁਣੀ ਗੱਡੀ ਦੀ ਮੰਜੇ ਪਰ।
ਕਿਹੜੀ ਗੱਡੀ ਦੀ?
ਪਤਾ ਨਹੀਂ ਕਿਹੜੀ ਦੀ।
ਯਾਰ, ਨਾਂ ਹੀ ਨਹੀਂ ਲੈਣਾ ਆਉਂਦਾ, ਜ਼ਰੂਰੀ ਪੰਗਾ ਲੈਣਾ।
Grand Vitara.
ਹੈਂ?
Grand Vitara.
ਹਾਂ।
ਗ੍ਰੈਂਡ ਪਿਟਾਰਾ ਹੈ।
Vitara V, V.
Vitara ਹੈ।
ਵਧੀਆ ਗੱਡੀ, ਉੱਚੀ ਨਹੀਂ, ਉੱਚੀ ਹੈ। ਠੀਕ ਹੈ, ਠੀਕ ਹੈ ਗੱਡੀ।
ਨਾ, ਗੱਡੀ ਤਾਂ ਨਹੀਂ ਮਾੜੀ ਹੈਗੀ, ਮੈਂ ਗੱਲ ਕਰਦਾ।
ਉਹ ਤਾਂ ਕਹਿੰਦਾ 24 ਲੱਖ ਦੀ ਆਈ ਹੈ, ਇੰਨੀ ਮਹਿੰਗੀ ਗੱਡੀ ਕਿੱਥੇ ਹੈ ਇਹ 24 ਲੱਖ ਦੀ?
ਭਾਈ ਸਾਹਿਬ, ਟੌਪ ਮਾਡਲ ਇੱਥੇ ਹੀ ਪੁੱਜ ਜਾਂਦੇ ਆ।
ਆਟੋ ਦੀ ਦੂਈ ਦੀ ਆਟੋ, ਫਿਰ ਆਟੋ ਮਹਿੰਗੀ ਹੋਣੀ ਹੈ।
ਉਹ 8 ਲੱਖ ਦੀ ਗੱਡੀ ਨਾ ਆਉਂਦੀ ਉਹ।
ਗ੍ਰੈਂਡ ਵਿਟਾਰਾ 24 ਲੱਖ ਦੀ ਕਿਸੇ ਤੇ ਪਾ ਦੂਗੀ ਯਾਰ?
ਕ੍ਰੇਟਾ ਆ ਜਾਂਦੀ ਹੈ 24
ਗੱਡੀ ਜਿਹੜੀ ਗੱਡੀ ਗ੍ਰੈਂਡ ਵਿਟਾਰਾ ਯਾਰ।
ਪੰਪ ਛੱਡ ਗਿਆ ਹੋਣਾ, ਹੋਰ
ਕਹਿੰਦਾ ਉਹ ਕਰਮਜੀਤ ਤੇ ਗੋਲਾ ਸਿੱਟ ਗਿਆ ਉਰੇ, ਬੈਟਰੀ ਵਾਲੀ ਉਹ ਦੱਸ ਗਿਆ ਉਹ। ਮੈਂ ਕਿਹਾ ਯਾਰ ਬੈਟਰੀ ਵਾਲੀ, ਕਹਿੰਦਾ ਆਵਾਜ਼ ਤਾਂ ਹੈ ਨਹੀਂ, ਬੈਟਰੀ ਵਾਲੀ ਹੈ। ਮੈਂ ਬੈਟਰੀ ਵਾਲੀ ਤਾਂ ਇਹ ਆਈ ਓ ਨਹੀਂ ਗੱਡੀ।
ਬੈਟਰੀ ਪਲੇਟ ਦਾ ਫਰਕ ਹੁੰਦਾ, ਹਰੀ ਪਲੇਟ ਹੁੰਦੀ।
ਹਰੀ ਹੁੰਦੀ ਹੈ।
ਹਾਂ, ਜਿਹੜੀ
ਉਹ ਵੀ ਬੈਠ ਗਈ ਆ ਕੇ, ਉਹਨੂੰ ਨਹੀਂ ਪਤਾ। ਲੱਗ ਨਹੀਂ।
ਉਹ ਅੱਜ ਕੱਲ੍ਹ ਪੈਟਰੋਲ ਗੱਡੀ ਵਧੀਆ ਇੰਜਣ ਆਉਂਦੇ ਆ, ਨਹੀਂ ਆਵਾਜ਼ ਕਰਦੇ ਬਹੁਤ।
ਹਾਂ।
ਹੈ ਹੀ ਨਹੀਂ ਤੀ ਆਵਾਜ਼ ਯਾਰ ਉਹਦੀ।
ਇੱਥੇ ਦੇਖ, ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ।
ਸ਼ਾਂਤੀ ਆ।
ਸ਼ਾਂਤੀ ਬਹੁਤ ਹੈ। ਹੈਂ?
ਇਹ ਤਾਂ ਹੈ।
ਹੋਰ ਹੈ
ਤੁਹਾਡੀ ਆਵਾਜ਼ ਆ ਬਸ।
ਇਹ ਸਾਡੀ ਆਵਾਜ਼ ਆ।
15 ਕੁ ਮਿੰਟ ਇੱਕ ਵਾਰ ਗੜਮ ਹੋਣ ਲੱਗ ਜਾਣੀ ਫਿਰ।
ਹਾਂ ਭਾਈ।
ਲੱਗ ਵਿਆਹ ਹੈ ਆਪਣੇ।
ਅੱਜ ਵਿਆਹ ਵੀ ਭਾਈ ਇੱਧਰ।
ਵਿਆਹ ਹੈ।
ਲੜੀਆਂ ਲੱਗੀ ਵੀ ਆ।
ਹੁਣ ਨਹੀਂ ਆਵਾਜ਼ ਜਮਾਂ ਹੀ, ਦੇਖ ਲੈ। ਸੁੰਨ ਮਸਾਨ ਪਈ ਜਮਾਂ।
ਤਾਂ ਹੀ
ਮਾਰ ਦੇਣਾ ਹੈਂਡਲ ਹੁਣ 5 ਮਿੰਟ ਤੱਕ ਇੱਥੇ ਦੇਖ ਲਈ ਕਿਆ ਹੋਣਾ।
ਯਾਰ ਤੂੰ 11, 12 ਵਜੇ ਵੀ ਆ ਜੀਂ ਉਰੇ, ਆਵਾਜ਼ ਹੁੰਦੀ ਨਹੀਂ ਉਰੇ ਜਮਾਂ ਵੀ। ਬਹੁਤ ਸ਼ਾਂਤੀ ਹੁੰਦੀ ਉਰੇ।
ਬਾਹਰ ਘਰਾਂ ਵੀ ਸ਼ਾਂਤੀ ਹੁੰਦੀ।
ਬਹੁਤ ਫਰਕ ਆ। ਘਰਾਂ ਦਾ ਫਰਕ ਆ, ਹਲੇ ਉਰੇ ਜ਼ਿਆਦਾ ਸ਼ਾਂਤੀ
ਇੱਥੇ ਦਾ ਆਵਾਜ਼ ਨਹੀਂ ਦੇ ਬਹੁਤ ਕੰਮ ਦੀ ਆਉਂਦੀ
ਆ। ਉਰੇ ਪੈ ਜਾ ਕੇ ਜਦ ਅੱਖ ਆ ਜਾਂਦੀ ਹੈ ਆਪਣੀ, ਕਿਆ ਚੱਕਰ ਹੈ?
ਲੱਗ ਜਾਂਦੀ ਦੇਖ ਲੈ।
ਵਧੀਆ ਧੁੱਪਾਂ ਲੱਗਦੀ ਆ।
ਧੁੱਪਾਂ ਸਵੇਰੇ ਪਿਆ ਜਦ ਅੱਖ ਲੱਗ ਗਈ ਮੇਰੀ, ਪਤਾ ਨਹੀਂ ਉਰੇ ਸਭ ਚੀਜ਼ ਇਹੋ ਜਿਹੀ ਆ, ਸ਼ਾਂਤੀ ਬਹੁਤ ਆ।
ਗਾਡਰ ਚੱਕ ਲਿਆਂਦੇ ਪੰਮੇ ਅੱਜ।
ਹੈਂ?
ਗਾਡਰ ਚੱਕ ਲਿਆਂਦੇ।
ਸੌਦਾ ਮਾਰ ਲਿਆ।
ਰੇੜਾ ਤਾਂ ਛੱਡ ਕੇ ਨਹੀਂ ਆਇਆ ਤੂੰ ਮੁੜ ਕੇ, ਮੈਂ ਕੱਖਾਂ ਨੂੰ
ਉਹ ਗੱਡੀ ਅੱਜ ਹੱਡ ਪੁੱਛ ਕੇ ਛੱਡਣ ਚੱਲੇ ਤੇ। ਲਾਪਰੀ ਕਹਿੰਦਾ ਮੈਂ ਕੱਖ ਲਿਆਉਣੇ ਚੱਕ ਕੇ। ਕਹਿੰਦਾ ਮੈਂ ਆਪੇ ਖੋਹ ਲਿਆਉਣਾ ਉੱਥੇ। ਹੁਣ ਉੱਥੇ ਖੜਾ ਲਿਆਉਣਾ ਹੁਣ ਸਵੇਰੇ।
ਮੈਂ ਦੇਖਿਆ ਚਾਚੇ ਦਿਮਾਗ 'ਚ ਰੱਖੀ ਬੈਠਾ ਗੱਲ।
ਹੈਂ?
ਵੀ ਰੇੜਾ ਮੇਰਾ ਮੋੜ ਕੇ ਨਹੀਂ ਆਇਆ।
ਉਹ ਮੈਂ ਕੱਖ ਲਿਆਉਂਦਾ ਹੁੰਦਾ।
ਜਾਂ ਕੱਖ ਲਿਆ ਜਾ ਕੇ ਤੂੰ ਲੈ ਜੀਂ ਉੱਥੇ।
ਮੈਂ ਫਿਰ ਦੂਈ ਰੇਹੜੀ ਲੈ ਕੇ ਮੋਟਰਸਾਈਕਲ ਵਾਲੀ।
ਅੱਗੇ ਫਿਰ ਉਹ ਰੇਹੜੀ ਲਿਆਂਦੀ ਕਾਹ ਵਾਸਤੇ ਮੋਟਰਸਾਈਕਲ ਵਾਲੀ, ਜੇ ਉੱਪਰ ਕੱਖ ਲਿਆਉਣੇ ਨੇ?
ਖੇਤ ਦੇ ਵਿੱਚ ਨਹੀਂ ਗਾਹਾਂ ਜਾਂਦੀ, ਗੰਨਾ 2 ਦਿਨ ਦਾ ਵੱਢ ਲਿਆਈਦਾ।
ਫਿਰ ਲਿਆਂਦੀ ਕਾਹ ਵਾਸਤੇ, ਉਹ ਫਾਇਦਾ ਕਿਆ ਉਹਦਾ?
ਆ ਬੰਨੇ ਹੱਥ।
ਜੇ ਲੈ ਸਟੈਂਡ ਟਰਾਲੇ 'ਚ ਕਿੰਨਾ ਵਜਨ ਹੈ, ਗੁਟਕਾ ਗੱਭੇ ਤੋੜਤਾ।
ਹੱਥ ਬੰਨੇ।
ਤਾਂ ਵਜਨ ਹੀ ਲੱਦਿਆ ਹੋਇਆ।
ਤੂੰ, ਮੈਨੂੰ ਪਤਾ ਮੇਰੀ ਵੋਟ ਨਹੀਂ ਹੈਗੀ ਤੇਰੀ।
ਮੇਰੀ ਵੋਟ ਤਾਂ ਕਿਸੇ ਦੀ ਵੀ ਨਹੀਂ ਹੈਗੀ।
ਨਾ, ਨਾ।
ਮੇਰੀ ਵੋਟ ਤਾਂ ਨਿਊਟਰਲ ਹੈ।
ਨਾ, ਨਾ, ਤੇਰੀ ਕੋਈ ਨਹੀਂ, ਤੇਰੀ ਵੋਟ ਇੱਧਰ ਆ।
ਮੇਰੀ ਵੋਟ ਨਿਊਟਰਲ ਹੈ।
ਰਾਤ ਪੰਮਾ ਸਾਡੇ ਕੋਲ ਨਹੀਂ ਆਇਆ ਹੈਗਾ, ਪਤਾ ਨਹੀਂ।
ਗਾਣੇ ਵਾਲੀ ਗੱਲ ਹੋ ਗਈ, ਸਾਡੀ ਵੋਟ ਦੂਰ।
ਪੰਮਾ ਸਾਡੇ ਕੋਲ ਨਹੀਂ ਆਇਆ। ਅਸੀਂ ਤਾਂ ਦੱਲੀ ਲਿਆਂਦਾ ਬਤਿਆ ਕੇ ਬਹੁਤ ਉਰੇ।
ਕਹਿੰਦਾ ਪੰਮਾ ਨਹੀਂ ਆਇਆ।
ਆ ਉੱਥੇ ਖੜਾ ਤਾਂ ਹੈਗਾ ਤਾਂ ਇਹ।
ਮੈਂ ਉੱਥੇ ਖੜਾ ਤਾ।
ਮੈਨੂੰ ਅਸੀਂ ਕਿਹਾ ਆ ਜਾ ਤੂੰ, ਮੈਨੂੰ ਮੈਂ ਕਹਿ ਕੇ ਆਇਆ, ਮੈਂ ਆਪਾਂ ਮੈਂ ਕਿਹਾ ਆ ਜਾ ਭਾਈ, ਮੈਂ ਸਿੱਖਾਂ ਦੇ ਵੀ ਲੈ ਲੈ ਚੱਲਿਆ ਮੈਂ ਵੀ।
ਵੀ ਆ ਜਾ ਉੱਥੇ ਨੂੰ। ਇੱਕ ਅਸੀਂ ਬੰਦਾ ਮਨਾਇਆ, ਮਹੀਨਾ ਹੋ ਗਿਆ ਨਾਰਾਜ਼ ਹੋਏ ਨੂੰ।
ਹਾਂ, ਬੰਦਾ ਬਹੁਤ ਔਖਾ ਮੰਨਿਆ।
ਬਹੁਤ ਔਖਾ ਬੰਦਾ ਆਇਆ ਉਹ।
ਕਾਹਨੂੰ ਦੱਸਾਂ ਵੀ ਮੈਂ ਕਾਹਤੇ ਨਹੀਂ ਆਇਆ।
ਲੈ, ਲੈ, ਲੈ।
ਉਹ ਬੱਲੇ, ਧੂਣੀ ਸ਼ੁਰੂ ਕਰਤੀ।
ਲੈ ਭਾਈ।
ਚੱਲ ਪਈ ਜੀ ਬਸ।
ਵਾਹ, ਅੱਜ ਕਰੀਏ।
ਨਾ, ਨਾ,
ਬਹਿ ਜਾ।
ਦੋ ਤਿੰਨ ਦਿਨ ਹੋ ਗਏ। ਉਹ ਨਾ, ਨੀਂਦ ਬਾਈ ਸਾਜਰੇ ਜਾ ਕੇ ਮੰਜੇ 'ਤੇ ਨੀਂਦ ਨਹੀਂ ਆਉਂਦੀ 9-10 ਵਜੇ ਯਾਰ, ਨਾ ਆਪਣਾ ਨੀਂਦ ਆਪਣਾ ਸੋਚ ਪੈ ਜਾਂਦਾ ਬੰਦਾ ਜਾ ਕੇ। ਨਾਲੇ ਚਾਰ ਗੱਲਾਂ ਬਾਤਾਂ ਹੁੰਦੀਆਂ, ਠੀਕ ਨੀ ਗੱਲ?
ਰਾਤਾਂ ਬੜੀਆਂ ਢੂਹੀ ਥੱਕ ਜਾਂਦੀ ਆ।
ਹਾਂ।
ਮੈਂ ਤਾਂ 11 ਵਜੇ ਪੈਂਦਾ, 11।
ਤੜਕੇ ਨੂੰ ਜਾ ਕੇ ਆਉਂਦੀ ਨੀਂਦ, ਉੱਧਰ ਉੱਠਣ ਦਾ ਟਾਈਮ ਹੁੰਦਾ ਫਿਰ ਨਹੀਂ।
ਮੌਸਮ ਚੇਂਜ ਹੋ ਗਿਆ ਨਾ ਜੀ, ਉਹਦੇ ਕਰਕੇ ਫਰਕ ਪੈ ਜਾਂਦਾ।
ਹਲੇ ਤਾਂ ਜਾਂ ਕੰਮ ਹੌਲੀ ਲੋਟ ਆਊਗਾ ਸਰੀਰ।
ਉਹ ਜਦ ਬੰਦਾ ਸਿਆਣਾ ਹੋ ਜਾਂਦਾ ਨਾ, ਨੀਂਦ ਆਟੋਮੈਟਿਕ ਘਟ ਜਾਂਦੀ।
ਅਸੀਂ ਸਿਆਣੇ ਹੋ ਗਏ।
ਤੁਹਾਨੂੰ ਜਿਹੜਾ ਫੋਨ ਨੂੰ ਕੰਨ ਨੂੰ ਫੋਨ ਲਾਇਆ ਬਸ, ਕਦੇ ਡੰਗਰਾਂ ਕੰਨੀ ਨੂੰ, ਕਦੇ ਅੰਦਰ ਨੂੰ, ਕਦੇ ਡੰਗਰਾਂ ਕੰਨੀ ਨੂੰ, ਬਸ।
ਉਹ ਮੈਸਾਂ ਦੀ ਦੇਖਣ ਜਾਂਦਾ, ਰਾਖੀ ਕਰਦਾ ਉਹ। ਦੇਖਾਂ ਵੀ ਖੁੱਲੀ ਖਾਲੀ ਤਾਂ ਨਹੀਂ ਕੱਖ।
ਐਡਾ ਦਾ ਕੋਲਾ ਹੈ ਨਹੀਂ ਮੈਸਾਂ ਵਾਲਾ ਇਹ।
ਇਹ ਚੀਜ਼ ਨੂੰ ਜਾਂਦਾ ਉਹ ਗੇੜਾ।
ਐਡਾ ਦਾ ਪ੍ਰੇਮ ਹੈ ਨਹੀਂ ਤਾਂ ਮੈਸਾਂ ਗੈਲ।
ਨਾ ਪੈਂਦੇ ਅਸੀਂ ਲੇਟੇ ਆ ਬਾਈ। ਗੱਗਾ ਕਹਿੰਦਾ ਨੀਂਦ ਨਹੀਂ ਆਉਂਦੀ, ਗੱਗਾ ਹੁਣ ਜਾ ਅੰਦਰ ਪੈ ਜਾਣਾ, ਜਾ ਕੇ ਨੀਂਦ ਕਿਆ ਆਉਣੀ ਹੈ।
ਜਿਹੜੇ ਸਾਡੇ ਯਾਰ ਉਹਨਾਂ ਨਾਲ ਵੀ ਗੱਲ ਕਰਨੀ ਪੈਂਦੀ।
10-11 ਵਜੇ 10-11 ਵਜੇ ਪੈ ਆਰਾਮ ਨਾਲ ਨੀਂਦ ਆਊਗੀ ਫਿਰ।
ਕੋਈ ਸਰਕਲ ਬਣ
ਤਾਂ ਹੀ ਤਾਂ ਹੁਣ ਧੂਣੀ ਸ਼ੁਰੂ ਕਰ ਲਈ ਉਹਨੇ। ਉਰੇ ਮਗਜ ਖਪਾਈ ਕਰੋ ਆਪਣਾ, ਚਲੋ।
ਲਾ ਕੇ 9, 9:30 ਤਾਈਂ ਚੱਲੀ ਜਾਵੇ ਬਹੁਤ।
ਕਈਆਂ ਨੇ ਸ਼ਾਮ ਨੂੰ 8 ਵਜੇ ਸੌਂ ਜਾਣਾ, ਫਿਰ ਸਵੇਰੇ ਉੱਠਣਾ ਵੀ 1 ਵਜੇ ਉਹਨਾਂ ਨੇ, 2 ਵਜੇ।
ਬਾਤ ਕਰ, ਤੇਰੇ ਵਰਗੇ ਹੋ ਗਏ ਸਾਰੇ।
ਮੈਂ ਥੋੜੋ ਕਿਹਾ।
ਹਾਂ। ਮੇਰੀ ਗੱਲ ਸੁਣ ਲੈ ਹੁਣ।
ਮੈਂ ਤਾਂ 5-6 ਵਜੇ ਉੱਠਣੇ ਵਾਲਾ, ਹੋਰ ਬਾਬੇ ਪਾਠੀ ਆਏ।
10:30 ਵਜੇ ਪੈਂਦੇ।
ਗੰਨਾ ਜੰਮ ਲਾ ਕੇ ਤੇਰਾ।
ਹਾਂ।
10:30, 11 ਵਜੇ ਪੈਣਾ।
ਵਾਲਾ ਨਹੀਂ ਸਾਲਾ।
ਸਵੇਰੇ 5 ਵਜੇ, 4:30 ਉੱਠਣਾ।
ਲਾਇਆ ਹੋਇਆ।
ਪਾਣੀ ਦਾ ਫਰਕ ਹੁੰਦਾ।
ਤੇ ਪਾਣੀ ਨਾਲ ਜਮਾਇਆ।
ਹਾਂ, ਪਾਣੀ ਵਾਲਾ ਛੇਤੀ ਜੰਮਦਾ।
ਜਾਂ ਪਾਠੀ ਲੱਗਦਾ ਨਾ ਆਪਣੇ ਕੁਲਦੀਪ, ਜਦ ਮੈਂ ਉੱਠ ਖੜਦਾ 10:30, 11 ਵਜੇ।
ਤਾਂ ਸਾਰਾ ਖੇਤ ਨਹੀਂ ਬੀਜਿਆ ਉਰਲਾ?
ਸਾਰੀ ਰਾਤ ਮੁੱਕਣੀ ਵੀ ਨਹੀਂ ਆਉਂਦੀ।
ਜਿੰਨਾ ਕੁ ਬੀਜ ਹੈਗਾ ਤਾਂ ਮੇਰਾ।
ਕਿੰਨਾ ਕੁ ਦਾ?
ਬਾੜੇ ਵਾਲਾ ਸਾਰੀ ਬੀਜ ਪਾਤਾ ਤਾ।
18।
3 ਕੁ ਵਿੱਘੇ ਬੀਜ ਹੋਇਆ ਇਹਦਾ।
ਤੇ 2 ਵਿੱਘੇ ਲੈ ਲੈਂਦਾ, ਕਿਸੇ ਤੇ ਕਿਸੇ ਨੂੰ ਪੈਸੇ ਪਟਾ ਦਿੰਦਾ।
ਉਹ ਆਪਣਾ ਹੀ ਬੀਜਣਾ ਹੋਗਾ,
ਖੂੰਜਾ ਜਿਹਾ ਰੱਖ ਲੈ ਉਰਲੀ ਸਾਈਡ।
ਕਿਹੜਾ? ਉੱਥੇ ਬੀਜਣਾ ਗਾਹਾਂ।
ਉੱਥੇ ਗੰਨਾ ਗਾਹਾਂ ਬੀਜ ਦੂੰਗਾ।
ਗਾਹਾਂ ਬੀਜਣਾ, ਹੁਣ ਜਵੀ ਬੀਜੀ ਨੇ ਉੱਥੇ, ਜਵੀ ਬੀਜੀ?
ਕਣਕ ਬੀਜੀ ਹੈ।
ਜਵੀ ਆ।
ਜਵੀ ਆ ਯਾਰ।
2000 ਰੁਪਏ ਦੇਖ ਲੈਣੇ ਵੀ ਕਿੰਨਾ ਕੁ ਫਰਕ ਰਹਿੰਦਾ ਦੋਵਾਂ ਚ।
ਵਾਹ। ਫਰਕ ਤਾਂ ਬਹੁਤ ਪੈਣਾ ਬਾਈ।
ਉਹ ਬਾਈ, ਫਰਕ ਕੋਈ ਨਹੀਂ ਰਹਿੰਦਾ, ਫਰਕ ਰਹਿੰਦਾ ਸੇਵਾ ਦਾ। ਸਭ ਤੋਂ ਬੜੀ ਗੱਲ ਜਿਹੜੀ।
ਬਸ।
ਹਾਂ।
ਜਿਹੜਾ ਹੋਣ ਵਾਲਾ।
ਜਿਹੜਾ ਹੋਣ ਵਾਲਾ ਗੰਨਾ ਨਾ, ਉਹਦੇ ਫੱਗਣ ਵਾਲਾ ਗੰਨਾ ਵੱਧ ਨਿਕਲਦਾ ਹੈ।
ਸਭ ਤੋਂ ਬੜੀ ਗੱਲ ਹੈਗੀ
ਕੁਝ ਵੀ ਕਹੀ ਜਾਵੇ ਵੀ ਕੁਝ
ਯਾਰ, ਜਿਹੜਾ ਕੋਈ ਮਰਜ਼ੀ ਕਹੀ ਜਾਵੇ, ਇਹਨਾਂ ਨੇ ਕਦ ਬੀਜਿਆ ਤਾਂ ਗੰਨਾ?
ਕਿਹੜਾ?
ਪੰਮੇ ਇਹਨਾਂ ਨੇ, ਜਗਦੀਪ ਦਾ ਗੰਨਾ, ਚੱਲ ਪੰਮੇ ਦੇ ਤਾਂ ਪਾਣੀ ਦੀ ਮਾਰ ਹੈ। ਜਗਦੀਪ ਦੇ ਗੰਨੇ ਨੂੰ ਪਾਣੀ ਦੀ ਮਾਰ ਥੋੜੋ ਆ ਉਰੇ। ਆ ਜਗਦੀਪ ਦੇ ਆਪਣਾ ਗੰਨਾ ਜ਼ਿਆਦਾ ਨਿਕਲੂਗਾ ਉਹਦੇ ਨਾਲ, ਫੱਗਣ ਚ ਬੀਜਿਆ ਆਪਾਂ ਨੇ।
ਫੱਗਣ ਵਾਲਾ ਹੀ ਹੈ, ਤੈਨੂੰ ਗੱਬਾ ਜ਼ਿਆਦਾ ਨਿਕਲੂਗਾ।
ਫੇਰ ਉਹੀ ਗੱਲ
ਕਿ ਫੱਗਣ ਕੇ ਆਏ।
ਇਹਨਾਂ ਨੇ ਇਹਨੂੰ ਕੱਤਕੀ ਨਹੀਂ ਥੋੜਾ।
ਇਹਨੂੰ ਨਹੀਂ ਸਮਝ ਲੱਗੀ।
ਯਾਰ ਕੱਤਕੀ ਇਹਨਾਂ ਨੇ ਬੀਜਿਆ ਵੀ ਕੁਛ ਨਹੀਂ ਹੈ, ਕਹਿੰਦੇ ਗੰਨਾ ਜ਼ਿਆਦਾ ਨਿਕਲਦਾ ਜਿਹੜਾ ਪਹਿਲਾਂ ਬੀਜ ਹੋ ਗਿਆ।
ਉਹ ਇਹ ਤੈਨੂੰ ਕਿਆ ਕਹਿਣ ਲੱਗਿਆ ਮੈਂ ਬੈਠਾ ਤੇਰੇ ਕੋਲ ਵੀ ਫੱਗਣ ਵਾਲਾ ਜ਼ਿਆਦਾ ਨਿਕਲਦਾ, ਕੱਤਕੀ ਘੱਟ ਨਿਕਲਦਾ।
ਕੱਤਕੀ ਗੰਨਾ ਜਿਹੜਾ, ਮੇਰੀ ਗੱਲ ਸੁਣ ਲੈ, ਜੇ ਕੱਤਕੀ ਗੰਨੇ ਦੀ ਤੁਸੀਂ ਸੇਵਾ ਕਰਦੇ ਨਾ।
ਮੈਂ ਨਹੀਂ ਸੇਵਾ ਕਰੀ।
ਉਹ ਇਹਨਾਂ ਦਾ ਇਕੱਠੇ ਮੈਂ ਰੇਹ ਪਾਇਆ ਇਹਨਾਂ ਨੇ।
ਓ ਯਾਰ, ਮੈਂ ਤੈਨੂੰ ਉਹੀ ਗੱਲ ਕਰਦਾ ਏ।
ਉਹ ਯਾਰ, ਉਹ ਸਾਰਾ ਉਹ ਖਾ ਗਏ।
ਪਿਛਲੇ ਸਾਲ ਜਗਦੀਪ ਦਾ ਗੰਨਾ ਕਿਹਾ ਜਾਂਦਾ, ਅਗੇਤਾ ਹੀ ਲੱਗਿਆ ਤਾਂ ਉਹ ਗੰਨਾ ਜ਼ਿਆਦਾ ਵਜਨ ਦਊਗਾ।
ਉਹ ਸਾਰੀ
ਦਾ ਗੰਨਾ ਸੇਵਾ ਤੇ ਹੋ ਜਾਂਦਾ।
ਉਹ ਸਾਰੀ ਸੇਵਾ ਹੀ ਖਾ ਕੇ, ਗੱਡੇ ਖਾ ਗਏ ਭਾਈ।
ਤੈਨੂੰ ਉਹ ਗੱਲ ਕਰਦਾ ਮੈਂ।
ਐਵੇਂ ਵਾਰੀ ਨਹੀਂ ਆਉਣ ਦੇਣੀ ਯਾਰ।
ਸਾਰੀ ਸੇਵਾ ਗੱਡੇ ਖਾ ਗਏ।
ਮੈਂ ਕੱਤਕੀ ਗੰਨਾ
ਗੱਠੇ ਜ਼ੋਰ ਜ਼ਿਆਦਾ ਲੈ ਗਏ।
ਹੈਂ?
ਗੱਠੇ ਜ਼ੋਰ ਜ਼ਿਆਦਾ ਮਾਰ ਗਏ। ਗੱਠੇ ਜ਼ੋਰ ਜ਼ਿਆਦਾ ਮਾਰ ਗਏ, ਸੇਵਾ ਸਾਰੀ ਲੈ ਗੰਨੇ ਦੀ ਉਹ।
ਚੱਕਰ ਆ ਏ।
ਲੈ ਭਾਈ, ਸੌਦਾਗਰੀ ਪੁੱਜ।
ਮੈਂ ਕੱਦਾ ਕੱਦਾ ਹੋ ਰਿਹਾ, ਮੈਂ ਕੱਦਾ।
ਜੇ ਬਹਿਸ ਕਰਨੀ ਫਿਰ ਇੱਧਰ ਅਦਾਲਤ 'ਚ ਆ। ਅਦਾਲਤ 'ਚ ਪੁੱਜੇ, ਬਹਿਸ ਕਰਨੀ ਆ।
ਓ ਜੀ ਗੱਗੇ, ਉਹ ਤਾਂ ਇਹਦਾ ਨਹੀਂ, ਪੰਮੇ ਦਾ ਨਹੀਂ ਸਮਝ ਲੱਗਦੀ ਹੈਗੀ। ਕਦੇ ਕਹਿੰਦਾ 97 ਖੇਤ 'ਚ ਗੰਨਾ ਬੀਜੋ ਕੱਤਕੀ, ਵਿੱਚ ਕੁਛ ਨਾ ਬੀਜੋ, ਗੰਨਾ ਦੇਖਿਓ, ਕਹਿੰਦਾ ਫੱਗਣ ਵਾਲਾ ਜ਼ਿਆਦਾ ਨਿਕਲਦਾ। ਹੁਣ ਕੋਈ ਤਾਂ ਫੱਗਣ ਵਾਲਾ ਗੰਨਾ ਜ਼ਿਆਦਾ ਨਿਕਲਦਾ।
ਉਹ ਆ ਕਹਿੰਦਾ ਬੈਠਾ, ਤੈਨੂੰ ਮੈਂ ਸਮਝਾਉਂਦਾ ਤਾਂ।
ਫੱਗਣ ਵਾਲਾ ਵੱਧ ਨਿਕਲਦਾ ਮੇਰੇ ਹਿਸਾਬ।
ਫੱਗਣ ਵਾਲਾ ਨਹੀਂ ਵੱਧ ਨਿਕਲਦਾ, ਫੱਗਣ ਵਾਲੇ ਦੀ ਤੇਰਾ ਸੇਵਾ ਕਰਕੇ ਨਿਕਲ ਜਾਂਦਾ।
ਹਾਂ, ਕੱਤਕੀ ਜ਼ਿਆਦਾ ਨਿਕਲਦਾ।
ਨਹੀਂ ਕੱਤਕੀ ਜਿਹੜਾ ਹੁਣ ਬੀਜਣਾ, ਕੁਛ ਨਹੀਂ ਬੀਜਣਾ ਵਿੱਚ।
ਹਾਂ।
ਜਿਵੇਂ ਹੁਣ ਇਹ ਲਸਣਾਂ ਦੇ ਪੰਗੇ ਲੈ ਲੈਂਦੇ, ਕਦੇ ਪਿਆਜ਼ਾਂ ਦੇ ਲੈ ਲੈਂਦੇ ਆ।
ਨਹੀਂ, ਕੋਈ ਸਰੋਂ ਬੀਜ।
ਕੁਛ ਨਹੀਂ ਚਾਹੀਦਾ ਉਹਦੇ ਚ ਟਾਈਮ ਵਾਲਾ। ਆਹ ਦੂਆ ਗੰਨਾ ਬੀਜ ਸਿੰਪਲ ਸਿਆਣਾ ਵਾਲਾ ਗੰਨਾ, ਦੇਖੀਂ ਕਿੰਨਾ ਨਿਕਲੂਗਾ।
ਇਹਨਾਂ ਨੇ ਗੱਠੇ ਲਾਏ ਨੇ, ਕਿੰਨਾ ਨਿਕਲਿਆ ਬਾਈ? ਉਹ ਪੰਮੇ, ਸੱਚੋ ਸੱਚ ਦੱਸੀਂ, ਤੇਰਾ ਕਿਹਦਾ ਗੱਠੇ ਲਾਏ ਤੇ?
ਇਹਨੇ ਕਾ ਵੱਢਿਆ ਹਲੇ?
ਪਹਿਲਾਂ ਵੱਢਿਆ ਨਹੀਂ ਇਹਨੇ?
ਲੈ, ਕਦ ਵੱਢ ਲਿਆ ਉਹ?
ਵੱਢ ਲਿਆ ਆ, ਖੜਾ ਹਲੇ ਗੰਨਾ ਗੱਡਿਆਂ ਵਾਲਾ।
ਜਗਦੀਪ ਨੇ ਤਾਂ ਵੱਢਿਆ।
ਉਹਨੂੰ ਪੁੱਛੀਂ ਕਿੰਨਾ ਨਿਕਲਿਆ, ਮੈਨੂੰ ਨਹੀਂ ਪਤਾ।
ਜਗਦੀਪ ਨੇ ਤਾਂ ਵੱਢਿਆ ਉੱਥੇ।
ਹਾਂ, ਜਗਦੀਪ ਦਾ ਕਿੰਨਾ ਨਿਕਲਿਆ?
ਤੈਨੂੰ ਪਤਾ ਹੁਣ, ਤੂੰ ਹੀ ਕਹਿੰਦਾ ਹੈ।
500 ਕੁਇੰਟਲ ਕਹਿੰਦਾ ਹੈ।
ਫਿਰ ਤੇਰਾ?
ਹੈਂ?
ਤੇਰਾ?
ਤੇਰਾ 560 ਨਿਕਲਿਆ।
60 ਕੁਇੰਟਲ, 60 ਦਾ ਹੀ ਫਰਕ ਹੈ।
ਬਾਈ, ਮੈਂ ਜਬੀ ਵੀ ਲੈ ਗਿਆ ਤਾਂ ਯਾਰ।
ਉਹਦਾ ਗੰਨਾ ਕਿਹੜਾ ਗੰਨਾ ਤਾਂ ਨਹੀਂ ਮਾੜਾ ਹੁੰਦਾ ਉਹ।
ਫੱਗਣ ਵਾਲਾ ਹੀ ਹੋ ਗਿਆ ਉਹ।
ਇਹਨੂੰ ਪਤਾ ਨਹੀਂ।
ਇਹ ਬਾਈ ਨੂੰ ਮੈਨੂੰ ਹੀ ਨੇੜ ਜਿਹਾ ਪਿਆ ਯਾਰ।
ਕੋਈ ਨੂੰ ਪਤਾ ਹੀ ਨਹੀਂ।
ਜੇ ਪਿਆਜ਼ਾਂ ਰੇਟ ਹੋਵੇ ਬਾਈ, ਕਿੱਥੇ ਜਾਂਦਾ ਕੰਮ ਆ ਮੈਂ?
ਬਾਈ, ਜਿਹੜਾ ਹੁਣ ਬੀਜ ਹੋਇਆ ਜੀ, ਉਹ ਕੱਤਕੀ ਆ, ਫੱਗਣ ਵਾਲਾ ਤਾਂ ਫਰਵਰੀ ਚ ਬੀਜ ਹੋਣਾ।
ਹੁਣ ਕਿਹੜਾ ਫੱਗਣ ਵਾਲਾ ਨਹੀਂ ਹੈਗਾ ਹੁਣ।
ਤੇਰਾ ਫੱਗਣ ਵਾਲਾ ਤਾਂ ਯਾਰ। ਹੈਲੋ, ਇੱਧਰ ਕਰ ਮੈਂ।
ਓ ਯਾਰ, ਮੈਂ ਤੈਨੂੰ ਕਹੀ ਗੱਲ ਕਾਹਦੇ ਪਰ ਮੁੱਕੀ? ਗੱਲ ਸੇਵਾ ਪਰ ਮੁੱਕਦੀ ਜਾ ਕੇ। ਮੈਂ ਤੈਨੂੰ ਉਹੀ ਸਮਝਾਉਂਦਾ ਵੀ ਸੇਵਾ ਕਰ ਲੈ, ਗੰਨੇ ਨੇ ਆਪੇ ਨਿਕਲ ਜਾਣਾ, ਜੇ ਫੱਗਣ ਚ ਬੀਜ ਲੈ, ਜੇ ਕੱਤਕੀ ਬੀਜ ਲੈ।
ਮਰਜ਼ੀ ਬੀਜ ਲੈ।
ਤੈਨੂੰ ਰੌਲਾ ਕਾਹਦਾ? ਸੇਵਾ ਦਾ ਰੌਲਾ ਪਾਉਂਦਾ ਮੈਂ।
ਪਤਾ ਕਿਆ ਹੁੰਦਾ ਹੈ?
ਉਹ ਤਾਂ ਹੈਗਾ, ਸੇਵਾ ਤਾਂ ਹੈਗੀ।
ਵੀਰ, ਜਿਹੜਾ ਨਾ ਹੁਣ ਵਾਲਾ ਗੰਨਾ ਘੱਟ ਨਿਕਲਦਾ, ਸਿੱਧਾ ਰਹਿ ਜਾਂਦਾ।
ਹੋਰੇ ਪਾਸੇ ਨੂੰ ਦਿਮਾਗ ਲਾਈ ਜਾਂਦੇ। ਮੈਂ ਕਹੀ ਜਾਂਦਾ ਵੀ ਸੇਵਾ ਕਰ, ਸੇਵਾ ਵਾਲਾ ਗੰਨਾ ਨਿਕਲਦਾ। ਹੁਣ ਮਨਦੀਪ ਨਾਲ ਹੀ ਬੀਜਦੇ ਆ। ਤੂੰ ਤਾਂ ਹਲੇ ਫੇਰ ਫੱਗਣਾ ਬੀਜਦਾ, ਉਹਨਾਂ ਨੇ ਅਪ੍ਰੈਲ ਚ ਬੀਜਣਾ ਕਣਕ ਵੱਢ ਕੇ। ਪੁੱਛ ਲੈ, ਆਹ ਖੜਾ। 450 ਕੁਇੰਟਲ ਦਾ ਗੰਨਾ ਉਹ ਕੱਢ ਲੈਂਦੇ ਆ।
ਛਮਾਹੀ ਕੀ ਛਮਾਹੀ ਕਰਦੇ ਆ ਉਹ।
ਨਿਕਲਦਾ ਸੇਵਾ ਪਰ।
ਛਮਾਹੀ ਬਸ ਕਰ ਦਿੰਦੇ ਗੰਨੇ ਦੀ।
ਸੇਵਾ ਮੈਂ ਕਰਦਾ ਹੀ ਨਹੀਂ।
ਬਾਈ ਕੱਢਦੇ ਆ ਉਹ, ਮਨਦੀਪ ਨਾਲ ਹੀ ਕਣਕ ਵੱਢ ਕੇ ਬੀਜਦੇ ਆ ਗੰਨਾ ਉਹ।
200 ਦਾ ਤੇਲ ਫੂਕ ਦਿੰਦਾ ਮੋਟਰ ਉਹ ਘੁੰਮਦਾ। ਕਦੇ ਆਹ ਮੋਟਰ ਪਰ, ਕਦੇ ਉਹ ਮੋਟਰ ਪਰ।
ਜਦ ਨਾ ਸੇਵਾ ਕਹਿ ਲੈ, ਜੋ ਕੋਈ ਮਰਜ਼ੀ ਕਹਿ ਲੈ, ਜਦ ਤੇਰੇ ਕਰਮ ਸਿੱਧੇ ਹੋ ਗਏ ਨਾ,
ਸੇਵਾ ਦੀ ਗੱਲ ਕਰਦਾ ਵੀ ਸੇਵਾ।
ਸਭ ਕੁਝ ਹੀ ਆ ਬਸ।
ਫੇਰ ਤੇਰਾ ਪੁੱਠੇ ਹੱਥ ਗੈਲ ਵੀ ਬੀਜਿਆ ਵਾ ਸਿੱਧਾ ਜੰਮਣਾ।
ਸਿੱਧਾ ਜੰਮਣਾ।
ਜੇ ਹੀ ਜਦ ਤੇਰੇ ਕਰਮ ਨਹੀਂ ਸਿੱਧੇ, ਕਿੰਨਾ ਮਰਜ਼ੀ ਜ਼ੋਰ ਲਾ ਲਈ, ਫਸਲ ਤੇਰੀ ਨਿਕਲਣੀ ਨਹੀਂ।
ਇਹ ਗੱਲ
ਉਹ ਬਾਈ, ਮਿਹਨਤ ਦਾ ਫਲ ਤਾਂ ਪੈਂਦਾ ਹੀ।
ਉਹ ਮਿਹਨਤ ਦਾ ਮੈਂ ਤੈਨੂੰ ਕਹਿੰਦਾ।
ਮਿਹਨਤ ਦਾ ਹੀ ਉਹੀ ਕਹਿੰਦਾ।
ਹੁਣ ਅਸੀਂ ਕਿਤੇ ਕਰਦੇ ਹੀ ਨਹੀਂ, ਕਿਆ ਨਹੀਂ ਪਾਉਂਦੇ ਹੈਗੇ।
ਉਹ ਜਾਂ ਮਹਾਰਾਜ ਨੇ ਦੇਣੇ।
ਪਦਾਨ ਪਾਈ ਤੈਂ?
ਜਾਂ ਪਾਣੀ ਹਟੂਗਾ ਤਾਂ ਪਾਉਂਗੀ।
ਇੱਥੇ ਤਾਂ ਗੱਲ ਮੁੱਕ ਜਦ ਤੈਨੂੰ ਜ਼ੋਰ ਲਾ ਲਿਆ ਵੀ ਹੁਣ ਠੀਕ ਹੈ ਤੇਰੇ ਖੇਤ, ਪਾ ਦੇ ਪਦਾਨ, ਪਾ ਦੇ ਪਦਾਨ, ਉਹ ਪਾਉਂਦਾ, ਪਾ ਦੂ, ਪਾ ਦੂ।
ਫੇਰ?
ਛੁੱਟੀ ਆਈ, ਛੁੱਟੀ, ਛੁੱਟੀ। ਮੁਬਾਰਕਾਂ ਬਾਈ, ਮੁਬਾਰਕਾਂ ਭਾਈ, ਮੁਬਾਰਕਾਂ। ਫੈਸਲਾ ਹੋ ਗਿਆ, ਚਲੋ ਛੁੱਟੀ ਆਈ।